ਬਰਾੜ ਸਾਹਿਬ, ਇਸ ਫੈਸਲੇ ਦੀ ਉਮੀਦ ਸੀ ਤੁਹਾਨੂੰ?
ਇਹ ਲੱਗਦਾ ਸੀ ਕਿ ਜਿੰਨੇ ਵੱਡੀ ਪੱਧਰ ਤੇ ਲੀਡਰ ਅਲੱਗ ਹੋਏ ਆ ਵੀ ਨਹੀਂ ਬਾਹਰ ਕੱਢ ਸਕਦੇ। ਢੀਂਡਸਾ ਸਾਹਿਬ ਹੈ, ਉਹਨਾਂ ਨੂੰ ਕੱਢਿਆ ਨਹੀਂ, ਉਹਨਾਂ ਦੇ ਬੇਟੇ ਨੂੰ ਕੱਢਤਾ। ਬਾਕੀ ਵੀ ਚੰਦੂ ਮਾਜਰਾ ਸਾਹਿਬ ਨੂੰ ਕੱਢਤਾ, ਉਹਨਾਂ ਦੇ ਬੇਟੇ ਨੂੰ ਕੱਢਿਆ ਨਹੀਂ ਆ। ਕੱਲ ਡੇਰੇ ਦੇ ਮਾਮਲੇ ਤੇ ਜਦੋਂ ਬਹੁਤ ਜ਼ਿਆਦਾ ਘਿਰ ਗਏ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ, ਤਾਂ ਉਸ ਵੇਲੇ ਇੱਕ ਲੋਕਾਂ ਦਾ ਧਿਆਨ ਭੜਕਾਉਣ ਲਈ ਆਪਦੇ ਜਿਹੜੇ ਵੱਡੀ ਖਬਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ।
ਪਰ ਇਹ ਖਬਰ ਉਹਦੇ ਮੁਕਾਬਲੇ ਵੱਡੀ ਬਣ ਨਹੀਂ ਪਾਈ, ਕਿਉਂਕਿ ਉਹ ਸਵਾਲ ਬਹੁਤ ਵੱਡੇ ਖੜੇ ਹੋ ਗਏ।
ਜਦੋਂ ਸੰਦੀਪ ਮਾੜੇ ਟਾਈਮ ਹੁੰਦੇ ਆ ਨਾ, ਉਦੋਂ ਕਹਿੰਦੇ ਆ ਵੀ ਊਠ ਤੇ ਬੈਠਿਆਂ ਨੂੰ ਵੀ ਕੁੱਤਾ ਵੱਢ ਜਾਂਦਾ। ਸੁਖਬੀਰ ਸਿੰਘ ਬਾਦਲ ਸਾਹਿਬ ਦਾ ਮੈਨੂੰ ਫੋਨ ਆਉਂਦਾ ਹੈ ਕਿ ਆਪਣੀ ਡੇਰੇ ਵਾਲਿਆਂ ਨਾਲ ਗੱਲ ਮੁੱਕ ਗਈ, ਤੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ 'ਚ ਦੱਸ ਕਿੰਨੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਅੱਜ ਕਰਾ ਦੇਂਗਾ। ਮੈਂ ਇੱਕ ਵਾਰੀ ਅੱਗੋਂ ਆਖਿਆ, ਮੈਂ ਕਿਹਾ ਸਰ ਸਰਕਾਰ ਨਹੀਂ ਬਣਨੀ। ਮੈਨੂੰ ਇੱਕੇ ਦਮ ਗੁੱਸਾ ਇੰਨਾ ਚੜ ਗਿਆ ਜਾਂ ਇੰਨਾ ਮੈਨੂੰ ਇਹ ਗੱਲ ਔੜ ਲੱਗੀ, ਮੈਂ ਫੋਨ ਕੱਟ ਕੇ ਤੇ ਫੋਨ ਤੇ ਥਾੜ ਮਾਰਿਆ। ਪ੍ਰੇਮੀਆਂ ਨੇ ਸਾਨੂੰ ਖੁੱਲਾ ਸਮਰਥਨ ਦਿੱਤਾ। ਫਿਰ ਮੀਟਿੰਗਾਂ ਦਾ ਹੁਕਮ ਦੇਣ ਵਾਲੇ ਸੁਖਬੀਰ ਸਿੰਘ ਬਾਦਲ ਆ ਵੀ ਸਾਡੀ ਡੇਰੇ ਨਾਲ ਗੱਲ ਮੁੱਕ ਗਈ। ਮੈਂ ਮੀਟਿੰਗਾਂ ਕਰਾਉਣ ਵਾਲਾ ਤੁਹਾਡੇ ਸਾਹਮਣੇ ਬੈਠਾ। ਸਾਬਤ ਹੋ ਗਿਆ ਕਿ ਜਥੇਦਾਰ ਸਾਹਿਬਾਨਾਂ ਨੂੰ ਚੰਡੀਗੜ੍ਹ ਕੋਠੀ ਬੁਲਾਇਆ ਗਿਆ, ਹੁਕਮ ਦਿੱਤਾ ਗਿਆ ਕਿ ਮਾਫੀ ਦੇਣੀ ਹੈ। ਔਰ ਸਾਰੇ ਐਮਐਲਏ ਨੇ ਵੀ ਦੱਸਤਾ ਵੀ ਖੁਸ਼ਖਬਰੀਆਂ ਕਿਵੇਂ ਵੰਡੀ ਦੀਆਂ ਸੀ, ਚੀਮਾ ਸਾਹਿਬ ਨੇ ਕਿਵੇਂ ਖੁਸ਼ਖਬਰੀਆਂ ਵੰਡੀਆਂ ਸੀ। ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਹੁਕਮਨਾਮੇ ਦੇ ਖਿਲਾਫ ਜਾ ਕੇ ਇਹੋ ਜਿਹੀਆਂ ਸੌਦਾ ਕਰਨ। ਅੱਜ ਯਾਰ ਅੰਮ੍ਰਿਤਪਾਲ ਨੇ ਕਿਹੜੇ ਡੇਰੇ ਜਾ ਕੇ ਵੋਟਾਂ ਮੰਗੀਆਂ? ਅੱਜ ਭਾਈ ਸਰਬਜੀਤ ਸਿੰਘ ਨੇ ਕਿਹੜੇ ਡੇਰੇ ਮੰਗੀਆਂ? ਸਾਨੂੰ ਆਪਦੇ ਪੰਥ ਤੇ ਹੀ ਭਰੋਸਾ ਕਰ ਲੈਣਾ ਚਾਹੀਦਾ ਸੀ।
ਬਾਗੀ ਧੜੇ 'ਚ ਸਭ ਤੋਂ ਵੱਧ ਬੋਲਣ ਵਾਲੇ ਆ ਨਾ, ਉਹ ਕਈ ਵਾਰੀ ਗੇੜੇ ਕੱਢ ਆਏ ਬਾਹਰ, ਫੇਰ ਆ ਜਾਂਦੇ ਆ ਮੁੜ ਘੁੜ ਕੇ ਉੱਥੇ ਹੀ।
ਮੈਂ ਕੋਈ ਜੋਤਸ਼ੀ ਤਾਂ ਹੈ ਨਹੀਂਗਾ।
ਫਰਵਰੀ 2017 ਦਾ ਰੌਲਾ ਪੈ ਰਿਹਾ, ਕਹਿੰਦੇ ਸੁਖਬੀਰ ਸਿੰਘ ਬਾਦਲ ਦੀ ਦਿੱਲੀ ਮੀਟਿੰਗ ਹੁੰਦੀ ਹੈ ਡੇਰਾ ਸੱਚਾ ਸੌਦਾ ਸਾਧ ਦੇ ਜਿਹੜੇ ਮੁਖੀ ਦੇ ਨਾਲ। ਉਸ ਵੇਲੇ ਤੁਹਾਨੂੰ ਯਾਦ ਹੈ ਕਿ ਤੁਸੀਂ ਕਿੱਥੇ ਸੀ?
ਮੇਰੇ ਕੋਲੇ ਕੋਈ ਸਬੂਤ ਨਹੀਂ ਹੈ ਤੇ ਨਾ ਮੇਰੇ ਯਾਦ ਹੈ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ।
ਪੰਜਾਬ ਦੀ ਇਕਲੌਤੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਕਿਹੜੇ ਪਾਸੇ ਜਾ ਰਹੀ ਹੈ? ਕੀ ਦਿਸ਼ਾ ਤੇ ਦਸ਼ਾ ਠੀਕ ਹੈ ਜਾਂ ਫਿਰ ਸਭ ਕੁਝ ਹੀ ਵਿਗੜਿਆ ਪਿਆ? ਠੀਕ ਕਿਵੇਂ ਹੋਣਾ? ਇੱਕ ਗੱਲ ਚੱਲੀ, ਬਾਗੀ ਧੜਾ ਅਲੱਗ ਹੋਇਆ, ਉਹਨਾਂ ਨੇ ਇੱਕ ਲਹਿਰ ਚਲਾਈ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ। ਉਹ ਸੁਧਾਰ ਲਹਿਰ ਦੀ ਪ੍ਰੈਜ਼ੀਡੀਅਮ ਤਿਆਰ ਕੀਤੀ, ਇੱਕ ਫੌਜ ਤਿਆਰ ਕੀਤੀ ਜਾਂ ਕਹਿ ਲਓ ਆਗੂ ਤਿਆਰ ਕੀਤੇ, ਤੇ ਦੂਜੇ ਪਾਸਿਓਂ ਫੈਸਲਾ ਆ ਜਾਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਇਹ ਆਗੂ ਅਸੀਂ ਮੁੱਢਲੀ ਮੈਂਬਰਸ਼ਿਪ ਤੋਂ ਹੀ ਬਾਹਰ ਕਰਦੇ ਹਾਂ। ਉਹਨਾਂ ਆਗੂਆਂ ਦੇ ਵਿੱਚੋਂ ਇੱਕ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਡੇ ਨਾਲ ਜਿਹੜੇ ਬਾਗੀ ਧੜੇ ਦੇ ਨਾਲ ਇਸ ਵਕਤ ਚੱਲ ਰਹੇ ਨੇ, ਸੁਰ ਮਿਲਾ ਰਹੇ ਨੇ, ਚਰਨਜੀਤ ਸਿੰਘ ਬਰਾੜ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਦੇ ਨਾਲ ਲੰਮਾ ਸਮਾਂ ਕੰਮ ਕੀਤਾ। ਬਰਾੜ ਸਾਹਿਬ, ਇਸ ਫੈਸਲੇ ਦੀ ਉਮੀਦ ਸੀ ਤੁਹਾਨੂੰ ਕਿ ਤੁਸੀਂ ਇੱਕ ਪਾਸੇ ਆਪ ਦੀ ਸੁਧਾਰ ਲਹਿਰ ਚਲਾਓਗੇ ਤੇ ਦੂਜੇ ਪਾਸੇ ਤੁਹਾਨੂੰ ਕਹਿਣਗੇ ਇਹਨਾਂ ਦਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੁਣ ਲਾਗਾ ਤੇਗਾ ਹੀ ਨਹੀਂ?
ਦੇਖੋ, ਇੱਕ ਗੱਲ ਹੈ ਕਿ ਪਿਛਲੇ ਸਮੇਂ 'ਚ ਵੀ ਜਿਹੜੇ ਡਿਕਟੇਟਰਸ਼ਿਪ ਜਿਵੇਂ ਚੱਲ ਰਹੀ ਸੀ, ਤਾਨਾਸ਼ਾਹੀ ਚੱਲ ਰਹੀ ਸੀ, ਸਾਨੂੰ ਉਮੀਦ ਤਾਂ ਸੀਗੀ, ਪਰ ਸਾਨੂੰ ਕਿਤੇ ਨਾ ਕਿਤੇ ਇਹ ਲੱਗਦਾ ਸੀ ਕਿ ਜਿੰਨੇ ਵੱਡੀ ਪੱਧਰ ਤੇ ਲੀਡਰ ਅਲੱਗ ਹੋਏ ਆ ਵੀ ਨਹੀਂ ਬਾਹਰ ਕੱਢ ਸਕਦੇ। ਤੁਸੀਂ ਹੁਣ ਕੱਲ ਦੀ ਹਾਸੋਹੀਣੀ ਸਥਿਤੀ ਵੀ ਦੇਖੋ ਕਿ ਢੀਂਡਸਾ ਸਾਹਿਬ ਹੈ, ਉਹਨਾਂ ਨੂੰ ਕੱਢਿਆ ਨਹੀਂ, ਉਹਨਾਂ ਦੇ ਬੇਟੇ ਨੂੰ ਕੱਢਤਾ। ਬਾਕੀ ਵੀ ਚੰਦੂ ਮਾਜਰਾ ਸਾਹਿਬ ਨੂੰ ਕੱਢਤਾ, ਉਹਨਾਂ ਦੇ ਬੇਟੇ ਨੂੰ ਕੱਢਿਆ ਨਹੀਂ ਆ।
ਮਤਲਬ 13 ਬੰਦੇ ਤਾਂ ਪ੍ਰੈਜ਼ੀਡੀਅਮ ਤੇ 14ਵਾਂ ਸਾਡਾ ਕਨਵੀਨਰ ਹੈ, 13 ਉਹ ਨਹੀਂ ਕੱਢੇ। ਮਤਲਬ ਤੁਸੀਂ ਫੈਸਲੇ ਕਿਵੇਂ ਕਰ ਰਹੇ ਹੋ? ਜਾਂ ਤਾਂ ਤੁਸੀਂ ਇਹ ਕਹੋ ਵੀ ਜਿਹੜੇ 25 ਤਰੀਕ ਦੀ ਮੀਟਿੰਗ 'ਚ ਲੀਡਰ ਸ਼ਾਮਲ ਸੀ ਉਹ ਫਲਾਂ ਫਲਾਂ ਹੈਗੇ ਆ, 40 ਆ, 45 ਆ, ਸਾਰੇ ਹੀ ਕੱਢਤੇ, ਹਨਾ। ਮਤਲਬ ਇਹ ਤਾਨਾਸ਼ਾਹੀ ਫੈਸਲਾ ਮੈਂ ਇਸ ਕਰਕੇ ਕਰਾਰ ਦਿੰਦਾ ਕਿ ਕੋਈ ਮੀਟਿੰਗ ਨਹੀਂ ਹੋਈ। ਮਤਲਬ ਜਿਹੜੀ ਡਿਸਪਲਿਨਰੀ ਕਮੇਟੀ ਆ ਉਹਦੀ ਕੋਈ ਮੀਟਿੰਗ ਨਹੀਂ ਹੋਈ। ਜੇ ਮੀਟਿੰਗ ਹੋਈ ਹੋਵੇ, ਕਦੇ ਤੁਸੀਂ ਕਿਸੇ ਫੇਸਬੁੱਕ ਤੇ ਪੜ੍ਹਿਆ ਹੋਵੇ, ਕਦੇ ਕੋਈ ਚਿੱਠੀ ਪੱਤਰ ਪੜ੍ਹਿਆ ਹੋਵੇ, ਕਦੇ ਕੋਈ ਖਬਰ ਲੱਗੀ ਪੜ੍ਹੀ ਹੋਵੇ। ਮੈਂ ਤੁਹਾਡੇ ਸਾਹਮਣੇ ਬੈਠਾ ਤੇ ਮੈਂ ਇੱਕ ਚਿੱਠੀ ਲਿਖ ਕੇ ਸੁਝਾਅ ਹੀ ਦਿੱਤਾ ਸੀ ਨਾ। ਮੈਨੂੰ ਕੋਈ ਚਿੱਠੀ ਪੱਤਰ ਦਿੱਤਾ ਹੋਵੇ, ਕੋਈ ਸੱਦਾ ਪੱਤਰ ਦਿੱਤਾ ਹੋਵੇ, SMS ਭੇਜਿਆ ਹੋਵੇ, ਕੋਈ ਫੋਨ ਕਾਲ ਆਈ ਹੋਵੇ, ਕੋਈ ਮੀਟਿੰਗ ਹੀ ਨਹੀਂ ਹੋਈ। ਗੱਲ ਮੁੱਕਦੀ ਹੈ ਕਿ ਕੱਲ ਡੇਰੇ ਦੇ ਮਾਮਲੇ ਤੇ ਜਦੋਂ ਬਹੁਤ ਜ਼ਿਆਦਾ ਘਿਰ ਗਏ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ, ਤਾਂ ਉਸ ਵੇਲੇ ਇੱਕ ਲੋਕਾਂ ਦਾ ਧਿਆਨ ਭੜਕਾਉਣ ਲਈ ਆਪਦੇ ਜਿਹਨੇ ਵੱਡੀ ਖਬਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ।
ਪਰ ਇਹ ਖਬਰ ਤਾਂ ਉਹਦੇ ਮੁਕਾਬਲੇ ਵੱਡੀ ਬਣ ਨਹੀਂ ਪਾਈ ਕਿਉਂਕਿ ਉਹ ਸਵਾਲ ਬਹੁਤ ਵੱਡੇ ਖੜੇ ਹੋ ਗਏ।
ਜਦੋਂ ਸੰਦੀਪ ਮਾੜੇ ਟਾਈਮ ਹੁੰਦੇ ਆ ਨਾ, ਉਦੋਂ ਕਹਿੰਦੇ ਆ ਵੀ ਊਠ ਤੇ ਬੈਠਿਆਂ ਨੂੰ ਵੀ ਕੁੱਤਾ ਵੱਢ ਜਾਂਦਾ, ਤੇ ਉਹ ਸਮਾਂ ਚੱਲ ਰਿਹਾ ਅਕਾਲੀ ਦਲ ਤੇ। ਮੈਂ ਤੁਹਾਨੂੰ ਅਸਲੀ ਗੱਲ ਦੱਸਾਂ, ਮੈਂ ਜੇ ਤੁਸੀਂ ਮੇਰੀ ਚਿੱਠੀ ਦਾ ਸਾਰਾਂਸ਼ ਪੜ੍ਹੋ ਤਾਂ ਮੈਂ ਉਹਦੇ ਚ ਪ੍ਰਧਾਨ ਸਾਹਿਬ ਨੂੰ ਵਾਸਤਾ ਪਾਇਆ ਸੀ ਵੀ ਪ੍ਰਧਾਨ ਸਾਹਿਬ ਸਾਡੇ ਨਾਲ ਰੱਬ ਰੁੱਸ ਗਿਆ ਤੇ ਅਸੀਂ ਰੱਬ ਨੂੰ ਮਨਾ ਲਈਏ, ਤੇ ਜਦੋਂ ਰੱਬ ਮੰਨ ਗਿਆ ਤੇ ਜਨਤਾ ਦੇ ਮਨਾਂ 'ਚ ਵਸ ਕੇ ਤੇ ਜਨਤਾ ਸਾਡੇ ਨਾਲ ਪਹਿਲਾਂ ਹੀ ਖੜ ਜੂਗੀ, ਕੋਈ ਐਸੀ ਗੱਲ ਨਹੀਂ। ਉਹ ਉਸ ਗੱਲ ਨੂੰ ਸਮਝਣ ਵਾਲੇ ਪਾਸੇ ਨਹੀਂ ਜਾ ਰਹੇ, ਉਦੋਂ ਉਲਟੀ ਦਿਸ਼ਾ ਦੇ ਵਿੱਚ ਜਾ ਰਹੇ ਆ, ਸਾਰੀਆਂ ਗੱਲਾਂ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਆ ਤੇ ਦੱਬੀਆਂ ਕਿਤੇ ਜਾਣੀਆਂ ਨਹੀਂ। ਜੇ ਗੁਰੂ ਸਾਹਿਬ ਨੇ ਮੈਨੂੰ ਬੁਲਾਇਆ, ਮੇਰਾ ਕੀ ਲੈਣਾ ਦੇਣਾ ਸੀ ਜਾਂ ਮੈਂ ਕੀ ਕੱਢਣਾ ਸੀ, ਮੇਰੀ ਕੋਈ ਬਹੁਤ ਵੱਡੀ ਇੱਛਾ ਵੀ ਇਸ ਕੰਮ 'ਚ ਨਹੀਂ ਸੀਗੀ। ਤਾਂ ਮੇਰਾ ਖਿਆਲ ਹੈ ਕਿ ਇਹ ਮੈਂ ਪਹਿਲਾਂ ਮੈਨੂੰ ਬੁਲਾ ਲਿਆ, ਅੱਜ ਆ ਹੁਣ ਕੱਲ ਪਰਸੋਂ ਦਾ ਭਾਵੇਂ ਗੁਰੂ ਸਾਹਿਬ ਦਾ ਦੋਸ਼ੀ ਹੈ ਬੰਦਾ, ਅਕਿਊਜ਼ਡ ਹੈਗਾ, ਉਹਦੀ ਗੱਲ ਤੇ ਅਸੀਂ ਯਕੀਨ ਕਿੰਨਾ ਕਰੀਏ ਕਿੰਨਾ ਨਹੀਂ ਕਰੀਏ, ਤਾਂ ਉਹ ਗੱਲਾਂ ਦਾ ਜਵਾਬ ਸਿੱਧੇ ਤੌਰ ਤੇ ਤਾਂ ਕਿਸੇ ਕੋਲੇ ਹੈ ਹੀ ਨਹੀਂ। ਮਤਲਬ ਇਹ ਜੀ ਗੁਰੂ ਸਾਹਿਬ ਦਾ ਦੋਸ਼ੀ ਹੈ, ਇਹ ਆਏ ਆ, ਉਹ ਇਸ ਗੱਲ 'ਚ ਨਹੀਂ। ਸਵਾਲ ਇਹ ਹੈ, ਚਲੋ ਇਹਨਾਂ ਗੱਲਾਂ ਨੂੰ ਛੱਡ ਦਿਓ ਸੰਦੀਪ, ਮੈਂ ਤੁਹਾਡੇ ਸਾਹਮਣੇ ਬੈਠਾ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਮੈਨੂੰ ਫੋਨ ਆਉਂਦਾ ਹੈ ਕਿ ਆਪਣੀ ਡੇਰੇ ਵਾਲਿਆਂ ਨਾਲ ਗੱਲ ਮੁੱਕ ਗਈ ਤੇ ਤੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ 'ਚ ਦੱਸ ਕਿੰਨੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਅੱਜ ਕਰਾ ਦੇਂਗਾ।
ਇਹ ਕਿਹੜੇ ਸਾਲ ਦੀ ਗੱਲ ਹੈ?
ਇਹ 2017 ਦੇ ਇਲੈਕਸ਼ਨ ਤੋਂ ਪਹਿਲਾਂ ਦੀ ਗੱਲ ਹੈ। ਮੈਂ ਇੱਕ ਵਾਰੀ ਅੱਗੋਂ ਆਖਿਆ, ਮੈਂ ਕਿਹਾ ਸਰ ਸਰਕਾਰ ਨਹੀਂ ਬਣਨੀ, ਪਾਰਟੀ ਦਾਅ ਤੇ ਨਾ ਲਾਈਏ। ਤੇ ਕਹਿੰਦੇ ਉਹਨਾਂ ਨੇ ਅੱਗੋਂ ਫੜਦੇ ਨੇ ਜਿਵੇਂ ਉਹਨਾਂ ਦੀ ਵੀ ਜ਼ਬਾਨ, ਮਤਲਬ ਜਿਵੇਂ ਮੇਰੇ ਕਾਹਲਾ ਸੁਭਾਅ ਹੈ, ਉਹਨਾਂ ਦਾ ਤਾਂ ਬਹੁਤ ਜ਼ਿਆਦਾ ਫਾਸਟ ਹੈ। ਕਹਿੰਦੇ it will be decided ਯਾਰ, you carry on.
ਇਹ ਫਰਵਰੀ ਦਾ ਮਹੀਨਾ ਸੀ,
ਮਤਲਬ ਇਲੈਕਸ਼ਨ ਵਾਲੇ ਦਿਨਾਂ 'ਚ। ਮੈਂ 6 ਨੰਬਰ ਕੋਠੀ 'ਚ ਬੈਠਾ, 6 ਨੰਬਰ ਕੋਠੀ 'ਚ ਮੇਰਾ ਦਫ਼ਤਰ ਸ਼ਿਫਟ ਕੀਤਾ ਸੀ ਇਲੈਕਸ਼ਨਾਂ ਵੇਲੇ। 6 ਨੰਬਰ ਕੋਠੀ ਆ ਸੀਐਮ ਦੇ ਮਗਰਲੇ ਪਾਸੇ, ਸੀਐਮ ਸਾਹਿਬ ਦੇ ਘਰ ਦੇ ਮਗਰਲੇ ਪਾਸੇ ਇੱਕ 6 ਨੰਬਰ ਕੋਠੀ ਹੈ। ਤਾਂ ਉੱਥੇ ਬੈਠੇ ਨੂੰ ਆਇਆ ਤੇ ਮੈਨੂੰ ਇੱਕੇ ਦਮ ਗੁੱਸਾ ਇੰਨਾ ਚੜ ਗਿਆ ਜਾਂ ਇੰਨਾ ਮੈਨੂੰ ਇਹ ਗੱਲ ਔੜ ਲੱਗੀ, ਮੈਂ ਫੋਨ ਕੱਟ ਕੇ ਤੇ ਫੋਨ ਤੇ ਥਾੜ ਮਾਰਿਆ, ਫੋਨ ਥੱਲੇ ਧਰਤੀ ਤੇ ਡਿੱਗ ਪਿਆ। ਮੇਰਾ ਇੱਕ ਦੋਸਤ ਨਾਲ ਬੈਠਾ ਸੀ, ਮੈਨੂੰ ਕਹਿੰਦਾ ਪ੍ਰਧਾਨ ਸਾਹਿਬ ਦਾ ਫੋਨ ਸੀ? ਮੈਂ ਕਿਹਾ ਹਾਂ। ਕਹਿੰਦਾ ਕੀ ਹੋ ਗਿਆ, ਕੀ ਲੜਾਈ ਪੈ ਗਈ ਉਹਦੇ ਨਾਲ? ਮੈਂ ਕਿਹਾ ਲੜਾਈ ਨਹੀਂ ਪਈ, ਸਰਕਾਰ ਤਾਂ ਬਣਨੀ ਨਹੀਂ, ਅਸੀਂ ਪਾਰਟੀ ਵੀ ਦਾਅ ਤੇ ਲਾਤੀ। ਇਹ ਮੇਰੇ ਉਸ ਦਿਨ ਦੇ ਸ਼ਬਦ ਹੈ, ਕੋਈ ਅੱਜ ਨਵੇਂ ਨਹੀਂ ਬਣੇ। ਮੈਂ ਇਹ ਗੱਲ ਉਦੋਂ ਵੀ ਕਹੀ ਤੇ ਅਸੀਂ ਮੀਟਿੰਗਾਂ ਕਰਾਈਆਂ ਸਾਰੇ ਜ਼ਿਲ੍ਹਿਆਂ 'ਚ, ਪ੍ਰੇਮੀਆਂ ਨੇ ਸਾਨੂੰ ਖੁੱਲ੍ਹਾ ਸਮਰਥਨ ਦਿੱਤਾ, ਜਿਹ ਤੋਂ ਬਾਅਦ ਕਈਆਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਵੀ ਕੀਤਾ ਗਿਆ। ਫਿਰ ਮੀਟਿੰਗਾਂ ਦਾ ਹੁਕਮ ਦੇਣ ਵਾਲੇ ਸੁਖਬੀਰ ਸਿੰਘ ਬਾਦਲ ਆ ਵੀ ਸਾਡੀ ਡੇਰੇ ਨਾਲ ਗੱਲ ਮੁੱਕ ਗਈ। ਮੈਂ ਮੀਟਿੰਗਾਂ ਕਰਾਉਣ ਵਾਲਾ ਤੁਹਾਡੇ ਸਾਹਮਣੇ ਬੈਠਾ, ਹਲਕਾ ਇੰਚਾਰਜ ਤੇ ਜਨਤਾ ਜਿਹੜੀ ਆ ਉਹ ਮੀਟਿੰਗਾਂ ਦੇ ਵਿੱਚ ਸ਼ਾਮਲ ਹੋਈ।
ਤੁਹਾਡੀ ਇਸ ਗੱਲ ਨਾਲ ਇੱਕ ਗੱਲ ਤਾਂ ਕਲੀਅਰ ਹੋ ਗਈ, pardeep kaler ਦੀਆਂ ਬਹੁਤੀਆਂ ਗੱਲਾਂ ਤਾਂ ਸੱਚੀਆਂ ਫਿਰ।
ਬਾਹਲੀਆਂ ਮੈਨੂੰ ਐ ਮੈਂ ਤੁਹਾਨੂੰ ਦੱਸਾਂ ਵੀ ਉਹ ਗੁਰੂ ਸਾਹਿਬ ਦਾ ਦੋਖੀ ਹੈ, ਉਹ ਕਿਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ। ਮੈਂ ਕੋਈ ਉਹਦਾ ਤਰਫਦਾਰੀ ਨਹੀਂ ਲੈਂਦਾ, ਪਰ ਤਿੰਨ ਚਾਰ ਗੱਲਾਂ ਕੱਲ ਜਿਹੜੀਆਂ ਮੇਰੇ ਸਾਹਮਣੇ ਵਾਪਰਦੀਆਂ ਸੀ, ਉਹਦਾ ਉਹ ਜਦੋਂ ਕੋਰਿਲੇਟ ਹੁੰਦੀਆਂ ਤੇ ਗੱਲ ਜਮਾਂ ਸਹੀ ਆਉਂਦੀ ਹੈ। ਇੱਕ ਤਾਂ ਇਹ ਹੈ ਵੀ ਤੁਸੀਂ ਉਹਦੀ ਗੱਲ ਨੂੰ ਛੱਡ ਦਿਓ, ਇਹਦਾ ਮਤਲਬ ਡੇਰੇ ਵਾਲਿਆਂ ਨਾਲ ਵੋਟਾਂ ਦਾ ਸੌਦਾ ਸਾਡਾ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਮੁੱਕਿਆ।
ਇਹ ਵਾਲੀ ਹੈ।
ਇਹ ਕਿਉਂ ਮੁਕਾਇਆ? ਮੈਂ ਤੁਹਾਡੇ ਸਾਹਮਣੇ ਬੈਠਾ, ਸਾਰੇ ਜ਼ਿਲ੍ਹਿਆਂ 'ਚ ਮੀਟਿੰਗਾਂ ਹੋਈਆਂ, ਕੋਈ ਦੱਸ ਦਿਨ ਜੇ ਨਹੀਂ ਹੋਈਆਂ ਤਾਂ। ਤੁਸੀਂ ਡੇਰੇ ਦੇ ਉਲਟ, ਡੇਰੇ ਦੇ ਹੁਕਮਨਾਮੇ ਦੇ ਉਲਟ ਜਾ ਕੇ ਤੁਸੀਂ ਵੋਟਾਂ ਦਾ ਸੌਦਾ ਕੀਤਾ। ਕੀ ਇਹ ਗੱਲ ਸਾਡੇ ਹਜਮ ਹੋਣ ਯੋਗ ਹੈ? ਪ੍ਰਦੀਪ ਝੂਠ ਬੋਲਦਾ ਹੈ ਕਿ ਸੱਚ ਬੋਲਦਾ, ਉਹਨੂੰ ਛੱਡ ਦਿਓ। ਪੁਸ਼ਾਕ ਵਾਲਾ ਕੇਸ 2014 ਚ ਖਤਮ ਹੋ ਗਿਆ, 12 ਚ ਇਹਨਾਂ ਨੇ ਕੈਂਸਲੇਸ਼ਨ ਪਵਾਈ, ਕਰਦੇ ਕਰਾਉਂਦੇ ਢਿੱਲੇ ਤਰੀਕੇ ਨਾਲ।
ਜੀ।
ਜਦੋਂ ਤੋਂ 14 ਦਾ ਇਲੈਕਸ਼ਨ ਸੀਗਾ, ਮੇਰਾ ਖਿਆਲ ਹੈ, ਜੇ ਮੈਂ ਤਰੀਕਾ ਨਹੀਂ ਮੇਰੇ ਯਾਦ, ਉਦੋਂ ਅੱਗੇ ਅਪੀਲ ਹੀ ਨਹੀਂ ਪਾਈ ਅਸੀਂ।
ਜੀ। ਹੂੰ
ਮਤਲਬ ਪੁਸ਼ਾਕ ਵਾਲੇ ਕੇਸ ਨਾਲੋਂ ਵੱਡਾ ਕਿਹੜਾ ਕੇਸ ਹੈ? ਪੁਸ਼ਾਕ ਵਾਲੇ ਕੇਸ ਵੇਲੇ ਵੀ ਜਾਨਾਂ ਗਈਆਂ ਤੇ ਭਾਈਚਾਰਾ ਟੁੱਟਿਆ ਪੰਜਾਬ ਦਾ, ਤੇ ਬੇਅਦਬੀ ਵੇਲੇ ਕੇਸਾਂ ਵੇਲੇ ਵੀ ਭਾਈਚਾਰਾ ਟੁੱਟਿਆ ਤੇ ਜਾਨਾਂ ਗਈਆਂ।
ਹੂੰ ਹੂੰ
ਇਹਦਾ ਮਤਲਬ ਜ਼ਿੰਮੇਵਾਰ ਕੌਣ ਹੈ? ਜਿਹੜੇ ਪਿੱਛੇ ਅਸੀਂ ਇਹਦਾ ਮਤਲਬ ਜਿਹੜੇ ਮੁਲਾਕਾਤਾਂ ਕਰਦੇ ਫਿਰਦੇ ਉਹੀ ਹੋਏ ਨਾ, ਕੋਈ ਹੋਰ ਥੋੜਾ।
ਸੁਖਬੀਰ ਸਿੰਘ ਬਾਦਲ, ਇਸ ਦਾ ਮਤਲਬ ਇਹ ਹੋਇਆ ਜੀ।
ਤੀਜੀ ਗੱਲ ਸਾਬਤ ਹੋ ਗਿਆ ਕਿ ਜਥੇਦਾਰ ਸਾਹਿਬਾਨਾਂ ਨੂੰ ਚੰਡੀਗੜ੍ਹ ਕੋਠੀ ਬੁਲਾਇਆ ਗਿਆ, ਔਰ ਮੈਂ ਵੀ ਗਵਾਹ ਇਸ ਚੀਜ਼ ਦਾ ਕਿ ਬੁਲਾਇਆ ਗਿਆ ਔਰ ਉਹਨਾਂ ਨੂੰ ਹੁਕਮ ਦਿੱਤਾ ਗਿਆ ਕਿ ਮਾਫੀ ਦੇਣੀ ਹੈ।
ਹੂੰ ਹੂੰ ਹੂੰ
ਔਰ ਸਾਰੇ ਐਮਐਲਏ ਨੇ ਵੀ ਦੱਸਤਾ ਵੀ ਖੁਸ਼ਖਬਰੀਆਂ ਕਿਵੇਂ ਵੰਡੀ ਦੀਆਂ ਸੀ, ਚੀਮਾ ਸਾਹਿਬ ਨੇ ਕਿਵੇਂ ਖੁਸ਼ਖਬਰੀਆਂ ਵੰਡੀਆਂ ਸੀ, ਦਬਾਅ ਪਾ ਕੇ ਮਾਫੀ ਦਿੱਤੀ।
ਹੂੰ
ਇਹ ਤਿੰਨ ਗੱਲਾਂ ਤਾਂ ਯਾਰ ਮੈਂ ਤੁਹਾਨੂੰ ਦੱਸੀ ਜਾਂਦਾ ਤੇ ਪਬਲਿਕ ਡੋਮੇਨ 'ਚ ਹੈ ਵੀ ਇਹ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਉਲਟ ਜਾ ਕੇ ਕੀਤੀਆਂ।
ਹੂੰ ਹੂੰ
ਪ੍ਰਦੀਪ ਨੇ ਕੀ ਕਿਹਾ ਕੀ ਨਹੀਂ ਕਿਹਾ, ਚਲੋ ਮੈਂ ਉਹਨੂੰ ਛੱਡ ਹੀ ਦਿੰਦਾ ਸਾਰੀ ਗੱਲ ਨੂੰ।
ਹੂੰ
ਉਹ ਤਾਂ ਜਿਹੜੇ ਬੰਦੇ ਨੇ ਐਡਾ ਘਿਨਾਉਣਾ ਮੰਨ ਲਓ ਅਪਰਾਧ ਕੀਤਾ ਹੈ, ਤੇ ਮੈਂ ਵੀ ਕਹਿਣਾ ਵੀ ਚੱਲ ਨਾ ਜੇ ਆਹ ਤਿੰਨ ਗੱਲਾਂ ਦਾ ਮੇਰੀਆਂ ਦਾ ਤਾਂ ਕੋਈ ਜਵਾਬ ਦੇ ਦੇ।
ਹੂੰ pardeep kaler ਕਹਿੰਦਾ ਮੈਂ ਪੋਲੀਟੀਕਲ ਵਿੰਗ ਦਾ ਉੱਥੇ ਕਰਤਾ ਧਰਤਾ ਸੀ ਡੇਰੇ ਵੱਲੋਂ, ਵਾਕਈ ਉਹ ਪੰਜਾਬ ਚ ਆਉਂਦਾ ਰਿਹਾ? ਇੱਕ ਹੋਰ ਹਰਸ਼ ਧੂਰੀ ਦਾ ਨਾਮ ਲੈਂਦਾ ਮੀਟਿੰਗਾਂ ਨੂੰ ਲੈ ਕੇ, ਸੁਖਬੀਰ ਸਿੰਘ ਬਾਦਲ ਨਾਲ ਹੁੰਦੀਆਂ ਰਹੀਆਂ ਨੇ।
ਦੇਖੋ ਮੇਰੀ ਪ੍ਰਦੀਪ, ਮੈਂ ਜੇ ਗਲਤ ਨਾ ਹੋਵਾਂ, ਕਿਤੇ ਅਣਜਾਣੇ ਚ ਜਾਣੇ ਚ ਕਿਤੇ ਮਿਲਿਆ ਹੋਵਾਂ ਮੈਨੂੰ ਪਤਾ ਨਹੀਂ, ਪਰ ਮੈਂ ਨਹੀਂ ਇਹ ਵੇਖਿਆਗਾ ਚੰਡੀਗੜ੍ਹ 'ਚ ਹਰਸ਼ ਧੂਰੀ ਤੇ ਰਾਮ ਸਿੰਘ ਆਉਂਦੇ ਹੁੰਦੇ ਸੀ।
ਹੂੰ
ਔਰ ਮੈਂ ਤੁਹਾਨੂੰ ਇੱਕ ਹੋਰ ਨਵੀਂ ਗੱਲ ਦੱਸ ਦਿਆਂ, ਕੋਰਿਲੇਟ ਕਿਵੇਂ ਹੁੰਦੀਆਂ ਗੱਲਾਂ ਮਾਫੀ ਵਾਲੀਆਂ।
ਹੂੰ ਜੀ,
ਕੱਲ ਮੇਰੇ ਦਿਮਾਗ 'ਚ ਇਹ ਗੱਲ ਸਟ੍ਰਾਈਕ ਕੀਤੀ, ਕਿਉਂਕਿ ਜਿਹੜਾ ਉਹ ਕਹਿੰਦੇ ਨਾ ਪੰਜਾਬੀ 'ਚ ਚੀਮਾ ਸਾਹਿਬ ਨੇ ਲਿਖਿਆ, ਇਹ ਮੈਨੂੰ ਨਹੀਂ ਪਤਾ, ਮੈਂ ਤੁਹਾਨੂੰ, ਪਰ ਮੈਨੂੰ ਜਿਹੜੀ ਗੱਲ ਦਾ ਪਤਾ ਉਹ ਮੈਂ ਤੁਹਾਨੂੰ ਦੱਸਣ ਲੱਗਿਆ।
ਹਾਂ ਬਿਲਕੁਲ। ਹੂੰ ਹੂੰ
ਜਦੋਂ ਫਲੈਸ਼ ਹੋਈ ਨਾ ਖਬਰ ਕਿ ਡੇਰੇ ਨੇ ਮਾਫੀ ਮੰਗੀ ਤੇ ਪਤਾ ਨਹੀਂ ਇਸ ਤਰ੍ਹਾਂ ਦੀ ਖਬਰ ਚੱਲੀ, ਤੇ ਰਾਮ ਸਿੰਘ ਤੇ ਹਰਸ਼ ਧੂਰੀ ਮੇਰੇ ਕੋਲੇ ਭੱਜ ਕੇ ਆਉਂਦੇ ਆ ਕਿ ਬਾਬਾ ਕਹਿੰਦਾ ਮੈਂ ਬਿਆਨ ਵਾਪਸ ਦੇ ਦੂੰ, ਮੈਂ ਕੋਈ ਮਾਫੀ ਨਹੀਂ ਮੰਗੀ।
ਹਾਂ ਅੱਛਾ।
ਇਹਨੂੰ ਯਾਰ ਤੁਸੀਂ ਟੀਵੀਆਂ ਤੇ ਚੇਂਜ ਕਰਾਓ, ਕਿਉਂਕਿ ਸਭ ਤੋਂ ਪਹਿਲਾਂ ਪੀਟੀਸੀ ਨੇ ਫਲੈਸ਼ ਕੀਤੀ ਸੀ, ਕਿਉਂਕਿ ਸਾਰੀਆਂ ਖਬਰਾਂ ਪਹਿਲਾਂ ਟੀਵੀ ਪੀਟੀਸੀ ਤੇ ਫਲੈਸ਼ ਹੁੰਦੀਆਂ ਸੀ। ਮੈਂ ਖੁਦ ਫੋਨ ਕਰਕੇ ਉਹਨਾਂ ਦੀ ਉਹ ਜਿਹੜਾ ਸਕਰੋਲ ਚੱਲਦਾ ਉਹਦੀ ਸਟੈਪ ਬਦਲੀ, breaking news ਜਿਹੜੀ ਹੈ ਉਹਨੂੰ ਥੋੜਾ ਚੇਂਜ ਕਰਾਇਆ ਵੀ ਯਾਰ ਪੰਗਾ ਨਾ ਖੜਾ ਹੋ ਜੇ, ਤੁਸੀਂ ਮਾਫੀ ਵੀ ਬਣ ਜੇ, ਸਪਸ਼ਟੀਕਰਨ ਸ਼ਬਦ ਲਿਖ ਦਿਓ ਜਾਂ ਜਿਵੇਂ ਉਹ ਚਾਹੁੰਦੇ ਸੀ, ਮੈਂ ਕੋਲ ਮੋਲ ਕਰਕੇ ਉਹ ਕਰਾਇਆ।
ਹਾਂ,
ਕਿਵੇਂ ਇਸ਼ਤਿਹਾਰ ਲੱਗੇ
ਪਰ ਤੁਹਾਨੂੰ ਪਤਾ ਨਹੀਂ ਸੀ ਦੂਜੇ ਪਾਸੇ ਚਿੱਠੀ 'ਚ ਤਾਂ ਲਿਖਿਆ ਜਾ ਚੁੱਕਾ ਜਿਵੇਂ ਚਲਾਇਆ ਗਿਆ?
ਨਹੀਂ, ਫਿਰ ਚਲੋ ਖੈਰ ਮੈਨੂੰ ਨਹੀਂ ਪਤਾ ਸੀ।
ਪੀਟੀਸੀ ਨੂੰ ਵੀ ਤਾਂ ਕਿਸੇ ਨੇ ਕਿਹਾ ਹੀ ਹੋਣਾ ਉਸ ਚੈਨਲ ਦੇ ਉੱਤੇ ਤੁਸੀਂ ਨਾਮ ਲੈ ਰਹੇ ਹੋ।
ਨਹੀਂ ਦੇਖੋ, ਉਹਦੇ 'ਚ ਹੋ ਸਕਦਾ ਉਹ ਪੰਜਾਬੀ ਵਾਲੀ ਚਿੱਠੀ ਭੇਜੀ ਹੋਵੇ, ਮੈਂ ਤਾਂ ਹਲੇ ਉਸ ਵੇਲੇ ਤੱਕ ਚਿੱਠੀ ਵੀ ਨਹੀਂ ਦੇਖੀ ਸੀ।
ਹੂੰ
ਕਹਿਣ ਦਾ ਮਤਲਬ ਇਹ ਹੈਗਾ ਕਿ ਇਹ ਸਾਰਾ ਕੁਝ ਗਿਣੇ ਮਿੱਥੇ ਢੰਗ ਨਾਲ ਹੋ ਰਿਹਾ ਸੀ ਤੇ ਅਕਾਲ ਤਖਤ ਸਾਹਿਬ ਨੂੰ ਅਸੀਂ ਇਹਦਾ ਮਤਲਬ ਸਮਝ ਨਹੀਂ ਸੀ ਰਹੇ ਅਸੀਂ।
ਹੂੰ ਹੂੰ
ਹੋਰ ਮੈਂ ਜਿਸ ਦਿਨ ਪਹਿਲੇ ਦਿਨ, ਸੰਦੀਪ ਜੀ ਮੈਂ ਇੱਕ ਬੇਨਤੀ ਕਰਾਂ, ਮੇਰੇ 'ਚ ਲੱਖ ਨੁਕਸ ਹੋਣਗੇ, ਨਾ ਮੈਂ ਕੋਈ ਅੰਮ੍ਰਿਤਧਾਰੀ ਹਾਂ, ਨਾ ਮੈਂ ਪੂਰਾ ਸਿੱਖ ਹਾਂ, ਪਰ ਮੈਂ ਪਹਿਲੇ ਦਿਨ ਦਾ ਇਸ ਮੁੱਦੇ ਤੇ ਸਟਕ ਸੀਗਾ ਕਿ ਅਸੀਂ ਹੁਕਮਨਾਮੇ ਦੇ ਖਿਲਾਫ ਨਹੀਂ ਜਾਣਾ ਚਾਹੀਦਾ।
ਜੀ
ਮੈਂ ਇੱਕ ਬੇਨਤੀ ਕਰ ਦਿਆਂ, ਮੇਰੇ 'ਚ 100 ਐਬ ਹੋਣਗੇ, ਮੈਂ ਨਹੀਂ ਕਹਿੰਦਾ ਵੀ ਮੈਂ ਬਹੁਤ ਸੰਪੂਰਨ ਸਿੱਖ ਹਾਂ ਜਾਂ ਬੰਦਾ ਹੈਗਾ, ਉਹਨੂੰ ਛੱਡ ਦਿਓ, ਪਰ ਮੈਂ ਜਿੱਥੇ ਇਹ ਹੁੰਦਾ ਸੀ ਮੇਰਾ ਉੱਥੇ ਮਨ ਪਸੀਜਦਾ ਸੀ ਤੇ ਮੈਂ ਕਹਿੰਦਾ ਸੀਗਾ, ਔਰ ਮੈਂ ਵਿੱਚੇ ਵਿੱਚ ਬੜਾ ਜ਼ੋਰ ਲਾਇਆ, ਨਹੀਂ ਗੱਲ ਬਣੀ।
ਹੂੰ
ਪਰ ਮੁੱਕਦੀ ਗੱਲ ਇਹ ਆ ਯਾਰ ਵੀ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਹੁਕਮਨਾਮੇ ਦੇ ਖਿਲਾਫ ਜਾ ਕੇ ਇਹੋ ਜਿਹੀਆਂ ਸੌਦਾ ਕਰਨ। ਅੱਜ ਯਾਰ ਅੰਮ੍ਰਿਤਪਾਲ ਨੇ ਕਿਹੜੇ ਡੇਰੇ ਜਾ ਕੇ ਵੋਟਾਂ ਮੰਗੀਆਂ, ਅੱਜ ਭਾਈ ਸਰਬਜੀਤ ਸਿੰਘ ਨੇ ਕਿਹੜੇ ਡੇਰੇ ਮੰਗੀਆਂ?
ਹੂੰ
ਸਾਨੂੰ ਆਪਦੇ ਪੰਥ ਤੇ ਹੀ ਭਰੋਸਾ ਕਰ ਲੈਣਾ ਚਾਹੀਦਾ, ਸਿੱਖ ਜਗਤ ਤੇ ਹੀ ਭਰੋਸਾ ਕਰ ਲੈਣਾ ਚਾਹੀਦਾ, ਪੰਜਾਬੀਆਂ ਤੇ ਹੀ ਭਰੋਸਾ ਕਰ ਲੈਣਾ ਚਾਹੀਦਾ। ਇਸ ਕਰਕੇ ਇਹ ਮੇਰਾ ਖਿਆਲ ਹੈ ਕਿ ਇਹ ਬੜੇ ਵੱਡੇ ਸਵਾਲ ਹੈ।
ਇਸ ਦਾ ਮਤਲਬ ਤੁਹਾਡੀਆਂ ਗੱਲਾਂ ਤੋਂ ਇੱਕ ਗੱਲ ਕਲੀਅਰ ਹੋ ਗਈ ਕਿ ਜਦੋਂ ਨਾਤਾ ਤੋੜ ਦਿੱਤਾ ਗਿਆ, ਸਮਾਜਿਕ ਧਾਰਮਿਕ ਰੂਪ ਦੇ ਉੱਤੇ ਇਹ ਕਹਿ ਦਿੱਤਾ ਗਿਆ ਕਿ ਉਹਨਾਂ ਨਾਲ ਨਾਤਾ ਨਹੀਂ ਰੱਖਣਾ, ਫਿਰ ਵੀ ਸ਼੍ਰੋਮਣੀ ਅਕਾਲੀ ਦਲ ਲਿੰਕ ਵਿੱਚ ਰਹਿੰਦਾ ਡੇਰੇ ਦਾ।
ਯਾਰ ਜਨਾਬ 10-12 ਜ਼ਿਲ੍ਹਿਆਂ ਦੀਆਂ ਮੀਟਿੰਗਾਂ ਇੱਕ ਦਿਨ 'ਚ ਮੈਂ ਅਰੇਂਜ ਕਰਾਈਆਂ, ਪੈਲਸ ਬੁੱਕ ਹੋਏ।
ਹੂੰ
ਉਹ ਪੈਲਸ ਵਿੱਚ ਜੇ ਤੁਸੀਂ ਵੇਖੋ ਤਾਂ ਕਈਆਂ ਦੀਆਂ ਵੀਡੀਓ ਤੁਰੀਆਂ ਫਿਰਦੀਆਂ ਵੀ ਕਿਵੇਂ ਉੱਥੇ ਸਾਰਾ ਕੁਝ ਅਨਾਉਂਸ ਹੋਇਆ।
ਹੂੰ ਹੂੰ
ਇਹ ਕੋਈ ਲੁਕ ਛਿਪ ਕੇ ਥੋੜੀ ਹੋਇਆ।
ਇਹ ਤੁਹਾਡੀ ਗੱਲ ਸੁਣ ਕੇ ਤਾਂ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਧੜੇ ਦੇ ਲੀਡਰ ਜਿਹੜੇ ਉਹਨਾਂ ਦੇ ਹੱਕ 'ਚ ਬੋਲਦੇ ਆ, ਉਹ ਕਹਿਣਗੇ ਫਿਰ ਚਰਨਜੀਤ ਸਿੰਘ ਬਰਾੜ ਵੀ ਤੇ ਉਹਨਾਂ ਹੀ ਹੋਣਾ ਜ਼ਿੰਮੇਵਾਰ।
ਮੈਂ ਹਾਂ ਇੱਥੇ ਮੈਂ ਪਹਿਲਾਂ ਆ ਜਾਂਦਾ, ਜਿਸ ਦਿਨ ਮੈਂ ਲਹਿਦਾ ਹੋਇਆ ਪਹਿਲੀ ਮੀਟਿੰਗ 'ਚ ਮੈਂ ਇਹ ਗੱਲ ਕਹੀ ਵੀ ਤੁਸੀਂ ਕਿਸੇ ਨੇ ਜਾਣਾ ਹੈ ਅਕਾਲ ਤਖਤ ਸਾਹਿਬ ਤੇ ਜਾਇਓ, ਨਹੀਂ ਜਾਣਾ ਨਾ ਜਾਇਓ, ਮੈਂ ਜ਼ਰੂਰ ਲਿਖ ਕੇ ਦੇ ਕੇ ਆਉਂਗਾ ਕਿ ਤੁਸੀਂ ਤਾਂ ਅੱਧਿਆਂ ਨੇ ਸਜ਼ਾ ਲਵਾ ਲਈ ਜਿਹੜੇ ਮੀਟਿੰਗਾਂ ਕਰਕੇ, ਤੇ ਮੀਟਿੰਗਾਂ ਕਰਾਉਣ ਵਾਲੇ ਤਾਂ ਅਸੀਂ ਹੈ, ਜਾਂ ਹੋਰ ਜਿਹੜੀਆਂ ਗੱਲਾਂ ਦੇ ਸੁਣ ਸੁਣ ਕੇ ਚੁੱਪ ਕਰਦੇ ਰਹੇ ਆ, ਭਾਗੀਦਾਰ ਤਾਂ ਅਸੀਂ ਹੈ।
ਹੂੰ ਹੂੰ
ਇਸ ਕਰਕੇ ਤਾਂ ਹੀ ਦੇ ਕੇ ਆਂਦਾ ਵੀ ਅਸੀਂ ਰੋਕ ਨਹੀਂ ਸਕੇ ਤੇ ਬੋਲੇ ਵੀ ਨਹੀਂ, ਤੇ ਚੁੱਪ ਰਹਿਣ ਦੀ ਜਿਹੜੀ ਸਾਨੂੰ ਸਜ਼ਾ ਬਣਦੀ ਹੈ ਉਹ ਜ਼ਰੂਰ ਸਾਨੂੰ ਦਿਓ।
ਹੂੰ
ਅਸੀਂ ਤਾਂ ਇਹੀ ਮੰਗਿਆ ਸੀ, ਕੀ ਮੰਗਿਆ ਹੋਰ?
ਹੂੰ ਹੂੰ
ਤੇ ਇਹਦੇ 'ਚ ਨਾ ਅਸੀਂ ਕੋਈ ਸ਼ਿਕਾਇਤ ਕੀਤੀ ਉਹਨਾਂ ਦੀ।
ਹੂੰ
ਇੱਕ ਨਾ ਮੀਡੀਆ ਨੂੰ ਮੈਂ ਤੁਹਾਡੇ ਜ਼ਰੀਏ ਬੇਨਤੀ ਕਰਦੇ ਹਾਂ, ਤੁਹਾਨੂੰ ਵੀ ਬੇਨਤੀ ਕਰਾਂ, ਅਸੀਂ ਕੋਈ ਸ਼ਿਕਾਇਤ ਨਹੀਂ ਕੀਤੀ, ਅਸੀਂ ਤਾਂ ਇਹ ਕਿਹਾ ਵੀ ਸਾਡੇ ਕੋਲੋਂ ਆਹ ਗੁਨਾਹ ਹੋ ਗਿਆ, ਇਹਦੀ ਸਾਨੂੰ ਜੋ ਸਜ਼ਾ ਬਣਦੀ ਹੈ ਲਾ ਕੇ ਤੇ ਮਾਫ ਕੀਤਾ ਜਾਵੇ।
ਜੀ ਹੂੰ ਹੂੰ
ਇਸ ਕਰਕੇ ਇਹ ਤਾਂ 2 ਤੇ 2 4 ਵਾਲਾ ਕੇਸ ਹੈ, ਇਹਦੇ 'ਚ ਕੀ ਰੌਲਾ? ਸਾਰੇ ਸਿੱਖ ਪੰਥ ਨੂੰ ਪਤਾ ਲੱਗ ਗਿਆ, ਸਾਰੀ ਸਿੱਖ ਜਗਤ ਨੂੰ ਪਤਾ ਹੈ, ਸਾਰਿਆਂ ਨੂੰ ਪਤਾ ਵੀ ਇਹ ਵੋਟਾਂ ਪਿੱਛੇ ਕੀ ਕੁਝ ਹੁੰਦਾ ਰਿਹਾ।
ਬਹੁਤ ਸਾਰੀਆਂ ਚੀਜ਼ਾਂ ਵੋਟਾਂ ਪਿੱਛੇ ਹੁੰਦੀਆਂ ਰਹੀਆਂ, ਤੁਸੀਂ ਖੁਦ ਗਵਾਹ ਹੋਏ ਹੋ ਉਸ ਗੱਲਾਂ ਦੇ, ਕਈ ਗੱਲਾਂ ਦੇ, ਜਿਵੇਂ ਤੁਸੀਂ ਜ਼ਿਕਰ ਕੀਤਾ। ਕੱਲ ਜਿਹੜੀ ਪ੍ਰੈਸ ਕਾਨਫਰੰਸ ਹੋਈ ਤੁਸੀਂ ਸੁਣੀ ਹੋਣੀ ਆ, ਉਸ ਦੇ ਵਿੱਚ ਮਹੇਸ਼ਇੰਦਰ ਸਿੰਘ ਗਰੇਵਾਲ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਠੋਕ ਕੇ ਕਹਿ ਰਿਹਾ, ਕਹਿੰਦੇ ਤੁਸੀਂ ਦੋ ਗੱਲਾਂ ਨੂੰ ਮੀਡੀਆ ਵਾਲੇ ਜੋੜੋ ਨਾ, ਮਾਫੀਨਾਮਾ ਹੋਰ ਚੀਜ਼ ਹੈ, ਬੇਅਦਬੀਆਂ ਹੋਰ ਚੀਜ਼ ਹੈ, ਇਹ ਸਾਰੀਆਂ ਗੱਲਾਂ ਨੂੰ ਆਪਸ ਵਿੱਚ ਮਿਕਸ ਨਾ ਕਰੋ। ਕਹਿੰਦੇ ਇਹਦੇ ਨਾਲ ਘਚੋਲਾ ਪੈਂਦਾ, ਇਹਦੇ ਨਾਲ ਗੁੰਝਲਦਾਰ ਸਥਿਤੀ ਹੁੰਦੀ ਹੈ, ਮੀਡੀਆ ਨੂੰ ਕਹੀ ਜਾ ਰਹੇ ਹੋ। ਕੀ ਇਹ ਦੋਵੇਂ ਚੀਜ਼ਾਂ ਇੱਕੋ ਮਿੱਕੋ ਨਹੀਂ?
ਦੇਖ, 100% ਇੱਕੋ ਹੈ। ਉਹਦਾ ਕਾਰਨ ਇਹ ਹੈ ਵੀ ਜੇ ਸਹੀ ਤਰੀਕੇ ਦੀ ਮਤਲਬ ਲਿਹਾਜ਼ ਨਾ ਪਾਲੀ ਹੁੰਦੀ ਤੇ ਸਖਤੀ ਹੁੰਦੀ ਤੇ ਫਿਰ ਇਹ ਹੋਣੇ ਨਹੀਂ ਸੀਗਾ।
ਹੂੰ ਹੂੰ ਕੜੀਆਂ ਜੁੜਦੀਆਂ।
ਤੁਸੀਂ ਅੰਦਾਜ਼ਾ ਲਾਓ ਨਾ ਕਿੱਥੇ ਤਾਂ ਉਹ ਹੁਣ ਜਿਹੜੀ ਗੱਲ ਕਹਿ ਰਿਹਾ ਜੇ ਸੱਚ ਹੈ ਵੀ ਮੈਂ ਇੱਧਰਲਾ ਬਾਬਾ ਤੇ ਉਹ ਉੱਧਰਲੇ ਬਾਬੇ, ਤੇ ਫਿਰ ਇੱਥੇ ਸਖਤੀ ਕੀ ਹੋਣੀ ਸੀ ਤੇ ਪੁੱਛਗਿੱਛ ਕੀ ਹੋਣੀ ਸੀ?
ਹਾਂ। ਹੂੰ
ਸਮਝ ਗਏ ਨਾ? ਇਸ ਕਰਕੇ ਇਹ ਬੇਲੋੜੀਆਂ ਝੂਠ ਬੋਲ ਕੇ ਇਹ ਸੱਚ ਤੇ ਪਰਦਾ ਨਹੀਂ ਪੈਣਾ ਹੁਣ।
ਹੂੰ
ਔਰ ਜੇ ਕੋਈ ਸਿਆਸੀ ਗੱਲ ਹੋਵੇ ਉਹਦੇ ਤੇ ਪਰਦਾ ਪੈ ਜਾਂਦਾ ਹੈ, ਸਿਆਸੀ ਬੰਦੇ ਦਾ ਤੇ ਸਿਆਸਤ ਲਈ ਝੂਠ ਬੋਲਿਆ ਕੰਮ ਚੱਲ ਜਾਂਦਾ ਹੈ, ਗੁਰੂ ਸਾਹਿਬ ਨਾਲ ਕਿਵੇਂ ਚੱਲ ਜੂਗਾ ਯਾਰ?
ਹੂੰ ਹੂੰ
ਕਿੰਨੀ ਦੇਰ ਚਲਾ ਲਓਗੇ? ਹੋਰ ਨੀਵਾਂ 'ਚ ਡਿੱਗਣਗੇ ਜੇ ਇਹੋ ਜਿਹੀ ਗੱਲ ਕਰਨਗੇ। ਇਸ ਗੱਲ 'ਚ ਮੇਰਾ ਖਿਆਲ ਹੈ ਕਿ ਹਲੇ ਵੀ ਸੁਖਬੀਰ ਧੜਾ, ਸੁਖਬੀਰ ਸਿੰਘ ਬਾਦਲ ਸਾਹਿਬ ਦਾ ਧੜਾ ਗਲਤ ਰਸਤੇ ਤੁਰਿਆ ਹੋਇਆ, ਗਲਤ ਰਸਤੇ ਤੁਰਿਆ ਹੋਇਆ।
ਹਾਂ
ਔਰ ਚਿੱਠੀ ਬੰਦ ਦਿੱਤੀ ਹੈ, ਹੋ ਸਕਦਾ ਉਹਦੇ 'ਚ ਵਾਧਾ ਕਰਨਾ ਹੋਵੇ, ਕੋਈ ਘਾਟਾ ਕਰਨਾ ਹੋਵੇ ਤੇ ਕਰ ਲੈਣ।
ਹਾਂ।
ਸਾਰਾ ਕੁਝ ਹਲੇ ਵੀ ਸੱਚੇ ਮਨੋਂ ਮੰਨ ਲੈਣਗੇ ਯਾਰ, ਕੀ ਫਰਕ ਪੈਂਦਾ? ਗੁਰੂ ਅੱਗੋਂ ਮਾਫੀ ਮੰਗਣ 'ਚ ਕੀ ਹਰਜ ਹੈ?
ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ, ਕਹਿੰਦੇ ਜਿਹੜੇ ਬਾਗੀ ਹੈ ਇਹ ਪਹਿਲਾਂ ਤਾਂ ਜਾਂਦੇ ਆ ਅਕਾਲ ਤਖਤ ਸਾਹਿਬ ਦੇ ਉੱਤੇ ਦੇ ਦਿੰਦੇ ਆ ਲਿਖਤੀ ਰੂਪ ਦੇ ਵਿੱਚ, ਬਾਅਦ ਵਿੱਚ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਵੀ ਇਹ ਸ਼ੱਕ ਦੀ ਨਿਗਾਹ ਨਾਲ ਵੇਖ ਰਿਹਾ ਕਿ ਪਤਾ ਨਹੀਂ ਆਪਦੇ ਹਿਸਾਬ ਨਾਲ ਨਾ ਕੋਈ ਕਰ ਲੈਣ। ਕਹਿੰਦੇ ਫਿਰ ਦਰਵਾਜ਼ਾ ਖੜਕਾਇਆ ਹੀ ਕਿਉਂ ਜੇ ਯਕੀਨ ਨਹੀਂ ਹੈ ਤਾਂ?
ਸਾਨੂੰ ਗੁਰੂ 'ਚ ਵਿਸ਼ਵਾਸ ਹੈ, ਸਾਡਾ ਅਕਾਲ ਤਖਤ ਸਾਹਿਬ ਤੇ 100% ਭਰੋਸਾ, ਜੋ ਵੀ ਫੈਸਲਾ ਕਰਨਗੇ ਉਹ ਚੰਗਾ ਹੋਵੇ ਜਾਂ ਉਹਨਾਂ ਦੇ ਹਿੱਤ ਦਾ ਹੋਵੇ ਜਾਂ ਸਾਡੇ ਖਿਲਾਫ ਹੋਵੇ, ਅਸੀਂ ਸਿਰ ਮੱਥੇ ਮੰਨਾਂਗੇ। ਇੱਕ ਗੱਲ, ਪਰ ਮੇਰਾ ਉਹਨਾਂ ਸਾਰਿਆਂ ਨੂੰ ਇੱਕ ਸਵਾਲ ਹੈ, ਹੁਕਮਨਾਮਾ ਤਾਂ ਫਿਰ ਅਕਾਲ ਤਖਤ ਸਾਹਿਬ ਦਾ ਸੀਗਾ ਹੀ, ਫਿਰ ਵੋਟਾਂ ਦਾ ਸੌਦਾ ਕਿਉਂ ਮਾਰਿਆ?
ਹੂੰ ਹੂੰ ਉਹ ਤਾਂ ਡਿਨਾਈ ਕਰ ਰਹੇ, ਕਹਿੰਦੇ ਬੇਬੁਨਿਆਦ ਹੈ।
ਕਿਉਂ ਮੀਟਿੰਗਾਂ ਕਰਾਈਆਂ ਜ਼ਿਲ੍ਹਾ ਵਾਈਜ਼? ਨਹੀਂ, ਮੈਂ ਕਹਿ ਰਿਹਾ ਨਾ, ਜ਼ਿਲ੍ਹੇ ਵਾਈਜ਼ ਮੀਟਿੰਗਾਂ ਕਿਉਂ ਕਰਾਈਆਂ, ਕਿਉਂ ਕਰਾਈਆਂ?
ਹੂੰ
ਮੈਂ ਕਹੀ ਜਾਂਦਾ ਨਾ ਵੀ ਮੈਨੂੰ ਕਹਿ ਕੇ ਸਾਰੇ ਜ਼ਿਲ੍ਹੇ 'ਚ ਸੁਨੇਹੇ ਲਵਾਏ, ਮੈਂ ਕਰਾਈਆਂ ਮੀਟਿੰਗਾਂ, ਇਹ ਕਿਉਂ ਕਰਵਾਈਆਂ?
ਹੂੰ ਹੂੰ
ਫਿਰ ਪੁਸ਼ਾਕ ਵਾਲੇ ਕੇਸ ਦੀ ਫਿਰ ਅੱਗੇ ਜਾ ਕੇ ਅਪੀਲ ਕਿਉਂ ਨਹੀਂ ਕੀਤੀ?
ਹੂੰ
ਡੇਰੇ ਨੂੰ ਮਾਫੀ ਪ੍ਰੈਸ਼ਰ ਪਾ ਕੇ ਕਿਉਂ ਦਵਾਈ ਗਈ?
ਹੂੰ
ਜੇ ਗੁਰਮੁਖ ਸਿੰਘ ਨੇ ਗਲਤ ਇਲਜ਼ਾਮ ਲਾਏ ਸੀ ਤੇ ਫਿਰ ਹਰਿਆਣੇ ਚੋਂ ਵਾਪਸ ਲਿਆ ਕੇ ਅਕਾਲ ਤਖਤ ਸਾਹਿਬ ਦਾ ਮੁੱਖ ਗ੍ਰੰਥੀ ਫੇਰ ਲਾਇਆ ਗਿਆ।
ਇਹਦਾ ਮਤਲਬ pardeep singh kaler ਦੀਆਂ ਕਹੀਆਂ ਹੋਈਆਂ ਗੱਲਾਂ ਦਾ ਜਿਹੜਾ ਜਵਾਬ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਦਿੱਤਾ, ਉਹ ਝੂਠ ਬੋਲ ਰਿਹਾ ਸੁਖਬੀਰ ਸਿੰਘ ਬਾਦਲ।
ਮੈਂ ਨਾ pardeep kaler ਨੂੰ ਤੁਸੀਂ ਵਿੱਚ ਹੀ ਨਾ ਲਿਆਓ, ਉਹ ਗੁਰੂ ਗ੍ਰੰਥ ਸਾਹਿਬ ਦਾ ਦੋਸ਼ੀ ਮੰਨਿਆ ਜਾ ਰਿਹਾ ਹੈ, ਉਹਦਾ ਹੀ ਵਿਟਨੈਸ ਹੈਗਾ, ਉਹਨੂੰ ਵਿੱਚ ਨਾ ਲਿਆਓ।
ਹੂੰ ਚਲੋ ਸੁਖਬੀਰ ਸਿੰਘ ਬਾਦਲ ਦਾ ਜਵਾਬ ਲੈ ਲੈਂਦੇ ਆ ਵਿੱਚ, ਉਹਨੂੰ ਛੱਡ ਦੋ।
ਉਹਦੇ ਕਰਕੇ 100% ਰੋਂਗ ਹੈ। 100 ਮੇਰੀਆਂ ਮੈਂ ਤਿੰਨ ਗੱਲਾਂ ਤੁਹਾਨੂੰ ਸਾਹਮਣੇ ਖੁਲਾਸਾ ਕਰਤਾ ਕਿ ਇਹਨਾਂ ਤਿੰਨਾਂ ਗੱਲਾਂ ਦਾ ਕੋਈ ਜਵਾਬ ਤਾਂ ਦੇਵੇ।
ਹੂੰ
ਪੁਸ਼ਾਕ ਵਾਲੇ ਕੇਸ ਦੀ ਕਿਉਂ ਨਹੀਂ ਅਪੀਲ ਕੀਤੀ?
ਡੇਰੇ ਨਾਲ ਵੋਟਾਂ ਦਾ ਸੌਦਾ ਮਾਰ ਕੇ ਹੁਕਮਨਾਮੇ ਦੇ ਖਿਲਾਫ ਜਾ ਕੇ ਕਿਉਂ ਅਸੀਂ ਜਿਹੜੀਆਂ ਮੀਟਿੰਗਾਂ ਕਰਾਈਆਂ ਤੇ ਮਾਫੀ ਅਸੀਂ ਕਿਉਂ ਦਵਾਈ? ਤਿੰਨੀ ਗੱਲਾਂ, ਬਾਕੀ ਤਾਂ ਚਲੋ ਛੱਡ ਦਿਓ, ਹੋਰ ਸੈਂਕੜੇ ਹੈਗੀਆਂ, ਆਪਾਂ ਕਾਹਨੂੰ ਬਾਹਲੀਆਂ ਚ ਪੈਂਦੇ।
ਇਹ ਸਾਰੇ ਉੱਠਦੇ ਸਵਾਲਾਂ ਦੇ ਉੱਤੇ ਸੁਖਬੀਰ ਸਿੰਘ ਬਾਦਲ ਸਣੇ ਬਾਕੀ ਲੀਡਰਸ਼ਿਪ ਇਹ ਕਹਿ ਰਹੀ ਹੈ ਕਿ ਪੰਥ ਵਿਰੋਧੀ ਤਾਕਤਾਂ ਤੇ aam aadmi party ਇਹ ਸਾਰੀਆਂ ਢਾਹ ਲਾਉਣਾ ਚਾਹੁੰਦੀਆਂ, ਖੇਤਰੀ ਪਾਰਟੀ ਨੂੰ ਜਮਾਂ ਨਿਸ਼ਾਨ ਮਿਟਾਉਣਾ ਚਾਹੁੰਦੀਆਂ, ਇਸ ਕਰਕੇ ਚੱਲ ਰਿਹਾ ਸਭ ਕੁਝ।
ਨਹੀਂ, ਜੇ ਬਠਿੰਡਾ ਸੀਟ ਜਿੱਤ ਕੇ ਉਹ ਸਮਝਦੇ ਆ ਕਿ ਅਕਾਲੀ ਦਲ ਬਹੁਤ ਤਕੜਾ ਹੈ, 14 ਚ ਸਾਡਾ ਕੀ ਹਾਲ ਹੋਇਆ, ਸਾਡਾ 17 ਚ ਕੀ ਹਾਲ ਹੋਇਆ, ਸਾਡਾ 19 ਚ ਕੀ ਹਾਲ ਹੋਇਆ, ਸਾਡਾ 22 ਚ ਕੀ ਹਾਲ ਹੋਇਆ, 24 ਚ ਕੀ ਹੋਇਆ ਤੇ 22 ਇਲੈਕਸ਼ਨਾਂ ਚ ਕੀ ਹਾਲ ਹੋਇਆ। ਯਾਰ ਕੀ ਸਮਝਦੇ ਹਾਂ ਅਸੀਂ? ਮੈਨੂੰ ਇੱਕ ਗੱਲ ਸਮਝੋ ਨਾ, 6-7% ਵੋਟ ਪਈ ਆ ਸਾਰੇ ਪੰਜਾਬ ਚੋਂ ਦੋ ਸੀਟਾਂ ਨੂੰ ਛੱਡ ਕੇ, ਤੇ ਜੇ 6-7% ਨਾਲ ਅਸੀਂ ਬਹੁਤ ਵੱਡੇ ਸਮਝਦੇ ਹਾਂ ਆਪਣੇ ਆਪ ਨੂੰ, ਮਰੇ ਪਏ ਆ, ਉੱਠਣ ਦੀ ਕੋਸ਼ਿਸ਼ ਕਰਦੇ ਸੀ ਤੇ ਇਹਨਾਂ ਨੇ ਚੱਕ ਕੇ ਬਾਹਰ ਹੀ ਕੱਢਤੇ। ਮਤਲਬ ਕੋਈ ਤੁਕ ਬਣਦੀ ਹੈ ਯਾਰ?
ਤੁਸੀਂ ਜਿਵੇਂ ਖੁਦ ਦੱਸਿਆ ਕਿ ਡੇਰੇ ਦੀਆਂ ਵੋਟਾਂ ਨਾਲ ਤੁਸੀਂ ਆਪ ਹੀ ਇੱਕ ਲਾ ਲਿਆ ਹਿਸਾਬ ਕਿਤਾਬ ਸੰਭਾਵਨਾ ਕਿ ਇਹਦੇ ਨਾਲ ਗੱਲ ਬਣਨੀ ਨਹੀਂ ਸਾਡੀ, ਸਾਡੀ ਹਾਰ ਦਿਖ ਰਹੀ ਹੈ ਸਾਨੂੰ। ਫਿਰ 2019 ਚ ਵੀ ਮਜਬੂਰੀ ਕੀ ਬਣ ਗਈ, ਜਦੋਂ ਪਤਾ ਹੈ 17 ਚ ਨਹੀਂ ਫਾਇਦਾ ਮਿਲਿਆ, 19 ਚ ਫੇਰ ਉਹ ਕਹਿ ਰਿਹਾ ਕਿ ਫਾਇਦਾ ਦਿੱਤਾ ਡੇਰੇ ਨੇ, ਫਿਰੋਜ਼ਪੁਰ ਵੀ ਦਿੱਤਾ ਫਾਇਦਾ, ਬਠਿੰਡੇ ਵੀ ਦਿੱਤਾ।
ਦੇਖੋ, ਮੈਂ ਇੱਕ ਬੇਨਤੀ ਫੇਰ ਕਹਿ ਦਿਆਂ, ਮੇਰੇ ਕੋਲ ਤਾਂ ਇੱਕੋ ਹੀ ਸਲੋਗਨ ਹੈ, ਤੁਸੀਂ ਇਹ ਨਾ ਕਹਿ ਦਿਓ ਵੀ ਘੱਟ ਹੈ। ਮੈਂ ਤਾਂ ਕਹਿਣਾ ਰੱਬ ਵੱਲੋਂ ਮੱਤ ਵੱਜੀ ਹੋਈ ਹੈ ਸਾਡੀ। ਸ਼੍ਰੋਮਣੀ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਲਈ, ਉਹਦੀ ਪ੍ਰੋਟੈਕਸ਼ਨ ਲਈ, ਐਸਜੀਪੀਸੀ ਦੇ ਸਹਿਯੋਗ ਲਈ ਬਣਿਆ ਸੀ, ਤੇ ਜੇ ਅਸੀਂ ਖੁਦ ਹੀ ਮਰਜ਼ਾਦਾਵਾਂ ਭੰਗ ਕਰ ਦਿਆਂਗੇ। ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਮੈਂ 13 ਦਸੰਬਰ ਨੂੰ ਵੀ ਇਹ ਗੱਲ ਕਹੀ ਸੀ ਕਿ ਲਿਖਤੀ ਮੰਗ ਲਓ। ਜਿਹੜੀ ਮਾਫੀ ਉਦੋਂ ਜ਼ਬਾਨੀ ਮੰਗੀ, ਉਹ ਲਿਖਤੀ ਮੰਗੀ ਹੁੰਦੀ, ਸ਼ਾਇਦ ਉਦੋਂ ਗੱਲ ਨਿਬੜ ਜਾਂਦੀ।
ਜੀ।
ਪਰ ਅਸੀਂ ਗੁਰੂ ਸਾਹਿਬ ਤੋਂ ਵੀ ਲੁਕੋ ਰੱਖਣਾ ਚਾਹੁੰਦੇ ਹਾਂ। ਹੋ ਸਕਦਾ ਲਿਫਾਫੇ 'ਚ ਕੀ ਸੀਗਾ, ਆ ਪ੍ਰਦੀਪ ਪਤਾ ਨਹੀਂ ਕਿੱਧਰੋਂ ਨਿਕਲਿਆ ਆ। ਮਤਲਬ ਤੁਸੀਂ ਇਹ ਦੇਖੋ ਨਾ ਵੀ ਮੈਂ ਤਾਂ ਹਾਲੇ ਤੱਕ ਮਤਲਬ ਕੋਸ਼ਿਸ਼ ਕਰ ਰਿਹਾ ਵੀ ਇਕੱਲਾ ਸਮਝਾਉਣ ਦੀ। ਮੈਨੂੰ ਕੱਲ ਇੱਕ ਕੋਈ ਕਹਿੰਦਾ ਯਾਰ ਜੇ ਇਹ ਮਾਫੀਆਂ ਮੰਗੇ ਤੇ ਉਹ ਤਾਂ ਸੁਰਖਰੂ ਹੋ ਜੂ, ਤੇ ਮੈਂ ਚੰਗੀ ਗੱਲ ਹੈ। ਗੁਰੂ ਅੱਗੇ ਸੁਰਖਰੂ ਹੋਣਾ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਜ਼ਰੂਰੀ ਹੈ, ਉਦੋਂ ਬਾਅਦ ਹੀ ਕੁਝ ਬਣਨਾ ਹੈ। ਤੇ ਇਸ ਨਾਲ
ਜੇ ਸੁਖਬੀਰ ਸਿੰਘ ਬਾਦਲ ਕੱਲ ਨੂੰ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਮਾਫੀ ਮੰਗ ਜਾਂਦੇ ਆ, ਫਿਰ ਸਾਰੇ ਗਿਲੇ ਸ਼ਿਕਵੇ ਦੂਰ?
ਤੇ ਉਦੋਂ ਬਾਅਦ ਫਿਰ ਪੰਥ ਫੈਸਲਾ ਕਰ ਲੂ ਵੀ ਪਾਰਟੀ ਚਲਾਊ ਕੌਣ। ਮਤਲਬ ਇਹ ਤਾਂ ਹੈ ਨਾ, ਉਹਨਾਂ ਦਾ ਮਾਫੀ ਮੰਗਣਾ ਘੱਟੋ ਘੱਟ ਇੱਕ ਗੱਲ ਅਕਾਲ ਤਖਤ ਸਾਹਿਬ ਦੀ ਮਹਾਨਤਾ ਬਹਾਲ ਹੋਊਗੀ ਔਰ ਲੋਕਾਂ ਦੇ ਵਿੱਚ ਇੱਕ ਗੱਲ ਜਾਊਗਾ ਵੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਝੂਠ ਨਹੀਂ ਬੋਲਿਆ ਤੇ ਚੰਗੀ ਗੱਲ ਹੈ। ਇਹਦੇ 'ਚ ਮਾੜੀ ਗੱਲ ਕੀ ਹੋ ਸਕਦੀ ਹੈ?
ਮਤਲਬ ਜਿਹੜੀਆਂ ਗੱਲਾਂ ਹੁਣ ਤੱਕ ਹੋਈਆਂ ਉਹਦੇ ਵਿੱਚ ਤੁਸੀਂ ਦੋ ਤਿੰਨ ਗੱਲਾਂ ਤੇ ਤਾਂ ਮੋਹਰ ਲਾਤੀ ਕਿ pardeep kaler ਨੂੰ ਭਾਵੇਂ ਪਾਸੇ ਰੱਖ ਦਈਏ, ਪਰ ਇਹ ਗੱਲਾਂ ਹੋਈਆਂ, ਡੇਰੇ ਨਾਲ ਸੰਬੰਧ ਬਣਿਆ ਰਿਹਾ। ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਾਂ ਹੋਰਨਾਂ ਦਾ ਜਿਵੇਂ ਹੁਕਮਨਾਮਿਆਂ ਦਾ ਉਹਨਾਂ ਦੀ ਕੋਈ ਪਰਵਾਹ ਨਹੀਂ ਕਰ ਰਹੇ, ਤੇ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਕਹਿ ਰਹੀ ਹੈ ਕਿ ਜੋ ਹੋ ਰਿਹਾ ਸਭ ਝੂਠ ਹੈ, ਸਾਨੂੰ ਬਦਨਾਮ ਕਰਨ ਲਈ ਹੈ, ਸਾਨੂੰ ਖਤਮ ਕਰਨ ਲਈ।
ਜਿਹੜਾ ਪਰਮਾਤਮਾ ਹੈ ਨਾ ਜੀ, ਇਹ ਬੜਾ ਬੇਅੰਤ ਹੈ। ਇਹ ਸਮਾਂ ਦਿੰਦਾ ਜਾਣ ਕੇ ਵੀ ਹੋਰ ਵੇਖਦੇ ਕਿੱਥੋਂ ਤੱਕ ਭੱਜਦਾ, ਹੋਰ ਵੇਖਦੇ ਕਿੱਥੋਂ ਤੱਕ ਭੱਜਦਾ। ਜੇ ਇਹਨਾਂ ਨੇ ਹਲੇ ਵੀ ਨਹੀਂ ਮੰਨਣਾ ਨਾ ਤੇ ਭੱਜ ਲੈਣ।
ਪਰ ਰੱਬ ਨੇ ਮਤਲਬ ਸਾਰਾ ਕੁਝ ਸਾਹਮਣੇ ਸੱਚ ਲਿਆ ਕੇ ਛੱਡਣਾ, ਉਹ ਕਿਸੇ ਬਹਾਨੇ ਲਿਆਉਣ। ਇਹ ਇਸ ਗੱਲ 'ਚ ਮੇਰਾ ਖਿਆਲ ਹੈ ਕਿ ਨਹੀਂ ਇਸ ਦੁਬਿਧਾ 'ਚ ਪੈਣਾ ਚਾਹੀਦਾ ਯਾਰ। ਹਾਲੇ ਵੀ ਸਾਨੂੰ ਉਹਨਾਂ ਨੇ ਪਾਰਟੀ 'ਚੋਂ ਕੱਢਤਾ, ਚਲੋ ਮੰਨ ਲਿਆ, ਪਰ ਮੈਂ ਕਹਿਣਾ ਵੀ ਜੇ ਤੁਸੀਂ ਸੋਚਦੇ ਹੋ ਵੀ ਤੁਸੀਂ ਪਾਰਟੀ 'ਚ ਤਕੜੇ ਹੋ ਜਾਂ ਪਾਰਟੀ ਚਲਾਉਣੀ ਹੈ, ਪਾਰਟੀ ਨੂੰ ਚਲਾ ਤਾਂ ਸਿੱਖੀ ਸਿਧਾਂਤਾਂ ਮੁਤਾਬਕ ਲਓ। ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੇ ਸਿਧਾਂਤ ਲੈ ਕੇ ਪਾਰਟੀ ਚੱਲੀ ਸੀ ਉਹਦੇ ਮੁਤਾਬਿਕ ਚਲਾ ਲਓ ਨਾ, ਕੀ ਮਾੜੀ ਗੱਲ ਹੈ?
ਹੁਣ ਜਿਹੜਾ ਉਹਨਾਂ ਨੇ ਅਧਿਕਾਰ ਵਰਤ ਕੇ ਤੁਸੀਂ ਕਿਹਾ ਕਿ ਮੀਟਿੰਗ ਹੀ ਨਹੀਂ ਹੋਈ ਕੋਈ, ਫਿਰ ਉਹ ਹੁਕਮ ਕਿਹਦਾ ਆ ਗਿਆ ਜੇ ਮੀਟਿੰਗ ਨਹੀਂ ਹੋਈ?
ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਔਰ ਇਹੀ ਮਹੇਸ਼ਿੰਦਰ ਗਰੇਵਾਲ ਦੀ ਸਲਾਹ ਕਿ ਆ ਹੁਣ ਜੇ ਪ੍ਰਦੀਪ ਦੀ ਖਬਰ ਨੂੰ ਰੋਲਣਾ ਤੇ ਆਪਾਂ ਆਹ ਵੱਡਾ ਕੰਮ ਕਰ ਦਈਏ, ਇਹ ਆਪਦੀ ਜਿਹੜੀ ਬਾਹਰ ਕੱਢੇ ਤੇ ਇੰਟਰਵਿਊਆਂ ਦੇਣ ਲੱਗ ਜਾਣਗੇ, ਅਸਲੀ ਮੁੱਦੇ ਤੋਂ ਧਿਆਨ ਭਟਕ ਜੂ। ਮੈਂ ਤਾਂ ਨਹੀਂ ਭੜਕਾਉਂਦਾ।
ਉਹ ਕਹਿੰਦੇ ਜਿਹੜਾ ਇਸ ਫੈਸਲੇ ਦਾ ਸਮਾਂ ਸੀ ਨਾ ਲੈਣ ਦਾ, ਉਹ ਇਸ ਕਰਕੇ ਸੀ ਕਿਉਂਕਿ ਉਹਨਾਂ ਨੇ ਆਪਦੀ ਇੱਕ ਟੀਮ ਤਿਆਰ ਕਰ ਲਈ ਪੈਰਲਲ, ਐਂ ਤਾਂ ਨਹੀਂ ਚੱਲਣੀ ਗੱਡੀ, ਕਹਿੰਦੇ ਕੋਈ ਸੁਧਾਰ ਕਰਨਾ
ਤੇ ਗੱਡੀ ਐਂ ਚੱਲਣੀ ਸੀ ਵੀ ਤੁਹਾਡੇ ਜਿੰਨੇ ਕੋਰ ਕਮੇਟੀ ਦੇ ਮੈਂਬਰ ਹੈ, ਅੱਧੇ ਕੋਰ ਕਮੇਟੀ ਦੇ ਮੈਂਬਰ ਦੂਜੇ ਧੜੇ ਦੇ ਸੀਗੇ ਤੇ ਤੁਸੀਂ ਚੱਕ ਕੇ ਕੋਰ ਕਮੇਟੀ ਭੰਗ ਕਰਤੀ। ਇਹ ਕੀ ਤਰੀਕਾ ਚੱਲਣ ਦਾ ਫਿਰ ਇਹ ਵੀ ਦੱਸ ਦੇਣ। ਮੈਂ ਕੱਲ ਵੀ ਜਿਹੜੇ ਕਮੇਟੀ ਦੇ ਚੇਅਰਮੈਨ ਸੀ ਭੂੰਦੜ ਸਾਹਿਬ ਨੂੰ ਇੱਕ ਪੁੱਛਿਆ, ਮੈਂ ਕਿਹਾ ਤੁਸੀਂ ਕੋਈ ਮੈਨੂੰ ਫੋਨ ਕੀਤਾ ਹੋਵੇ, ਤੁਹਾਡੇ ਕਿਸੇ ਕਲਰਕ ਨੇ ਕੀਤਾ ਹੋਵੇ, ਕੋਈ ਮੈਨੂੰ WhatsApp ਕੀਤਾ ਹੋਵੇ, ਕੋਈ ਨੋਟਿਸ ਦਿੱਤਾ ਹੋਵੇ। ਮੈਂ ਕਿਹਾ ਮੈਂ ਤਾਂ ਚਿੱਠੀਆਂ ਤਿਆਰ ਕਰੀ ਬੈਠਾ ਸਾਰੀਆਂ ਤੁਹਾਨੂੰ ਲਿਖ ਕੇ ਦੇਣ ਲਈ ਵੀ ਦੱਸੋ ਕੱਲ ਕੁਦਰਤੀ ਇੱਕ ਚੈਨਲ ਤੇ ਸਾਡੀ ਗੱਲਬਾਤ ਹੋਈ ਤੇ ਮੈਂ ਉਹਦੇ 'ਚ ਕੀਤੀ ਇਹ ਗੱਲ, ਤਾਂ ਉਹ ਕੋਈ ਜਵਾਬ ਨਹੀਂ ਸੀ ਉਹਨਾਂ ਕੋਲੇ।
ਸਰਦਾਰ ਸਾਹਿਬ ਨਾਲ ਤੁਹਾਡੀ ਗੱਲਬਾਤ
ਫਿਰ ਉਹਨਾਂ ਕੋਲ ਦਾ ਜਵਾਬ ਕੀ ਸੀਗਾ, ਹਾਸੋ ਹੀ ਨਾ, ਕਹਿੰਦੇ ਮੈਨੂੰ ਸਾਰੇ ਗਾਲਾਂ ਦੇਈ ਜਾਂਦੇ ਸੀ ਵੀ ਤੁਸੀਂ ਢਿੱਲ ਵਰਤ ਰਹੇ ਹੋ ਇਹਨਾਂ ਨਾਲ, ਇਹ ਪਾਰਟੀ ਨੂੰ ਨੁਕਸਾਨ ਵਰਤਾ ਰਹੇ ਆ, ਮੈਨੂੰ ਗਾਲਾਂ ਦਿੰਦੇ ਸੀ ਸਾਰੇ। ਮੈਂ ਕਿਹਾ ਲੱਗ ਗਿਆ ਨਾ ਪਤਾ ਵੀ ਉਹਨਾਂ ਦੇ ਪ੍ਰੈਸ਼ਰ ਥੱਲੇ ਸਾਨੂੰ ਬਾਹਰ ਕੱਢਿਆ, ਨਾ ਕਿ ਕੋਈ ਸਾਡਾ ਕਸੂਰ ਹੈਗਾ।
ਹਾਲਤ ਇੰਨੀ ਪਤਲੀ ਹੋ ਗਈ ਹੋਵੇ ਫਿਰ ਵੀ ਕਿਵੇਂ ਤਾਨਾਸ਼ਾਹੀ ਚੱਲ ਸਕਦੀ ਪਾਰਟੀ?
ਚੱਲੀ ਜਾਂਦੀ ਹੈ, ਚੱਲੀ ਜਾਂਦੀ ਹੈ, ਕਿਉਂਕਿ ਇੱਕ ਕਾਨੂੰਨੀ ਨੁਕਤੇ ਦੇ ਮੁਤਾਬਕ ਜਿੰਨਾ ਚਿਰ ਅਸੀਂ ਪ੍ਰਧਾਨਗੀ ਤੋਂ ਲਾਹ ਨਹੀਂ ਦਿੰਦੇ ਓਨਾ ਚਿਰ ਚੱਲੂਗੀ, ਥੋੜਾ ਚਿਰ ਹੋਰ ਚੱਲੇਗੀ।
ਉਹਨਾਂ ਦਾ ਫੈਸਲਾ ਤਾਂ ਚਲੋ ਦੂਜੇ ਪਾਸਿਓਂ ਆ ਗਿਆ, ਤੁਹਾਡੀ ਟੀਮ ਦਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਅਗਲਾ ਫੈਸਲਾ ਕੀ ਹੋਣ ਵਾਲਾ?
ਇਹ ਦੇਖੋ, ਅੱਜ ਸਾਡੀ ਮੀਟਿੰਗ ਹੋਣੀ ਹੈ। ਅਸੀਂ ਤਾਂ ਜਿਹੜੇ ਪ੍ਰੋਗਰਾਮ ਲਿਖੇ ਆ, ਸਾਨੂੰ ਕੋਈ ਕਾਹਲੀ ਨਹੀਂ ਹੈ, ਅਸੀਂ ਬੜੇ ਸਲੋ ਤਰੀਕੇ ਨਾਲ ਚੱਲ ਰਹੇ ਹਾਂ। ਕੱਲ ਜਥੇਦਾਰ ਮੋਹਨ ਸਿੰਘ ਤੁੜ, ਜਿਹੜੇ ਕਿ ਜਿਵੇਂ ਇਹੋ ਜਿਹੀ ਮਾਹੌਲ ਜਿਵੇਂ ਹੁਣ ਦਾ ਬਣਿਆ, ਉਸ ਵੇਲੇ ਚੋਂ ਲੀਡਰਸ਼ਿਪ ਉਹ ਨਿਕਲੀ ਸੀਗੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੀ ਰਹੇ, ਪ੍ਰਧਾਨ ਵੀ ਰਹੇ, ਉਹਨਾਂ ਦੀ ਕੱਲ ਬਰਸੀ ਮਨਾਈ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤਾਂ ਕਦੇ ਉਹਨਾਂ ਦੀ ਬਰਸੀ ਤੇ ਨਹੀਂ ਗਏ ਸੀ। ਉਹ ਪਰਿਵਾਰ ਇਸ ਕਰਕੇ ਬੜਾ ਹਤਾਸ਼ ਸੀ, ਟੁੱਟਿਆ ਹੋਇਆ ਸੀ ਪਾਰਟੀ ਨਾਲੋਂ ਵੀ। ਤਾਂ ਅਸੀਂ ਇਹ ਮਤਲਬ ਬਣਾਇਆ ਸੀ ਵੀ ਸਾਰੇ ਜਥੇਦਾਰ ਸਾਹਿਬਾਨਾਂ ਦੀਆਂ ਬਰਸੀਆਂ ਮਨਾਵਾਂਗੇ ਆਪਾਂ। ਕੱਲ ਗਏ ਆ, 5 ਤਰੀਕ ਨੂੰ ਅਸੀਂ ਇੱਥੇ ਸਿੱਖੀ ਸਿਧਾਂਤਾਂ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਰੋਲ ਜਾਂ ਭੂਮਿਕਾ ਜਾਂ ਇਸ ਤਰ੍ਹਾਂ ਦਾ ਇੱਕ ਰੱਖਿਆ ਹੋਇਆ ਸਬਜੈਕਟ, ਉਹਦੇ ਤੇ ਅਸੀਂ ਇੱਥੇ ਸੈਮੀਨਾਰ ਕਰ ਰਹੇ ਹਾਂ। ਫਿਰ 10 ਤਰੀਕ ਦੀ ਜਲੰਧਰ ਜ਼ਿਲ੍ਹੇ ਦੀ ਮੀਟਿੰਗ ਹੈ, 20 ਤਰੀਕ ਦੀ ਸੰਤ ਹਰਚੰਦ ਸਿੰਘ ਲੌਂਗੋਵਾਲ ਸਾਹਿਬ ਦੀ ਬਰਸੀ ਮਨਾ ਰਹੇ ਹਾਂ। ਅਗਲਾ 24 ਸਤੰਬਰ ਨੂੰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦਾ 100ਵਾਂ ਜਨਮ ਦਿਨ ਮਨਾ ਰਹੇ ਹਾਂ। ਇਹਦੇ ਵਿੱਚ ਅਸੀਂ ਹਲਕਾ ਵਾਈਜ਼ ਮੀਟਿੰਗਾਂ ਵੀ ਕਰਾਂਗੇ, ਲੋਕਾਂ ਤੱਕ ਜਾਵਾਂਗੇ, ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਮਤਲਬ ਇਹਨੂੰ ਆਪਾਂ ਕਿਵੇਂ ਗੱਲ ਨੂੰ ਠੀਕ ਕਰ ਸਕਦੇ ਹਾਂ?
ਜਿਹੜੇ ਸਿਆਸੀ ਮਾਹਰ ਹੈ, ਬੁੱਧੀਜੀਵੀ ਹੈ ਪੰਜਾਬ ਦੇ, ਉਹ ਇੱਕ ਗੱਲ ਦਾ ਅੰਦਾਜ਼ਾ ਵੀ ਲਾਈ ਬੈਠੇ ਆ, ਕਹਿੰਦੇ ਜਿਹੜੇ ਬਾਗੀ ਧੜੇ 'ਚ ਸਭ ਤੋਂ ਵੱਧ ਬੋਲਣ ਵਾਲੇ ਆ ਨਾ, ਉਹ ਕਈ ਵਾਰੀ ਗੇੜੇ ਕੱਢ ਆਏ ਬਾਹਰ, ਫੇਰ ਆ ਜਾਂਦੇ ਆ ਮੁੜ ਘੁੜ ਕੇ ਉੱਥੇ ਹੀ। ਤੇ ਇਹ ਨਾ ਹੋਵੇ ਬਾਗੀ ਧੜੇ ਵਿੱਚੋਂ ਵੀ ਕੋਈ ਦੋ ਚਾਰ ਲੀਡਰ ਹੀ ਰਹਿ ਜਾਣ ਸਿਰ ਵਾਲੇ, ਬਾਕੀ ਫੇਰ ਉੱਥੇ ਯੂ ਟਰਨ ਮਾਰ ਕੇ ਖੜੇ ਹੋਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ।
ਮੈਂ ਕੋਈ ਜੋਤਸ਼ੀ ਤਾਂ ਹੈ ਨਹੀਂਗਾ, ਔਰ ਮੈਂ ਇੱਕ ਬੇਨਤੀ ਕਰਾਂ, ਮੈਂ ਆਪਣੀ ਇੱਕ ਗੱਲ ਜ਼ਰੂਰ ਤੁਹਾਡੇ ਨਾਲ ਸਾਂਝੀ ਕਰ ਲੈਣਾ ਕਿ ਮੈਂ ਜ਼ਾਤੀ ਤੌਰ ਤੇ ਬਾਦਲ ਪਰਿਵਾਰ ਨਾਲ ਜੁੜਿਆ ਹੋਇਆ ਸੀ, ਜਜ਼ਬਾਤੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ, ਔਰ ਜ਼ਾਤੀ ਤੌਰ ਤੇ ਟੁੱਟਣਾ ਸਾਡਾ 13 ਤਰੀਕ ਨੂੰ ਸਮਝ ਲਓ, ਜਦੋਂ ਇਹਨਾਂ ਨੇ ਮੇਰੀਆਂ 14 ਤਰੀਕ ਨੂੰ ਤਖਤੀਆਂ ਤੁਖਤੀਆਂ ਤੋੜੀਆਂ, ਉਹਦੇ ਤੋਂ ਟੁੱਟਣਾ ਸ਼ੁਰੂ ਹੋ ਗਿਆ। ਔਰ ਜਜ਼ਬਾਤੀ ਤੌਰ ਤੇ ਇਹਨਾਂ ਨੇ ਕੱਲ ਮੈਨੂੰ ਆਪ ਦੀ ਆਪ ਹੀ ਤੋੜਤਾ।
ਤੁਹਾਨੂੰ ਅਜੇ ਆਸ ਸੀ ਕਿ ਅੰਦਰ ਬਣੇ ਰਵਾਂਗੇ?
ਮੈਨੂੰ ਆਸ ਸੀ। ਮੈਂ ਕੱਲ ਵੀ ਇਹੀ ਗੱਲ ਭੂੰਦੜ ਸਾਹਿਬ ਨੂੰ ਟੀਵੀ ਡਿਬੇਟ 'ਚ ਕਹੀ ਆ ਵੀ ਹਲੇ ਵੀ ਸਾਂਝੀ ਕਮੇਟੀ ਬਣਾ ਲਓ, ਕੋਈ ਭਰਤੀ ਕਰ ਲਓ, ਭਰਤੀ 'ਚ ਜਿਹੜਾ ਪ੍ਰਧਾਨ ਬਣ ਜੂ ਠੀਕ ਹੈ। ਮੈਂ ਇਹ ਹਾਲਾਂਕਿ ਮੇਰੇ ਧੜੇ ਦੇ ਕਈ ਬੰਦੇ ਇਤਰਾਜ਼ ਕਰਦੇ ਆ ਵੀ ਤੂੰ ਇੰਨੀ ਖੁੱਲ੍ਹ ਕਿਉਂ ਦਿੰਦਾ।
ਮੈਂ ਇਹੀ ਪੁੱਛ ਰਿਹਾ ਕਿ ਹੋਰ ਕਿੰਨੇ ਬੰਦੇ ਤੁਹਾਡੇ ਵਾਂਗੂ ਸੋਚ ਰਹੇ ਉਸ ਪਾਸੇ ਖੜ ਕੇ?
ਮੈਨੂੰ ਲੱਗਦਾ ਸਾਰੇ ਸਹਿਮਤ ਹੋ ਜਾਣਗੇ, ਜੇ ਸੱਚਾ ਸੁੱਚਾ ਇਨਸਾਨ ਕੋਈ ਮੂਹਰੇ ਲੱਗ ਜੂਗਾ ਪ੍ਰੈਜ਼ੀਡੀਅਮ 'ਚ ਤੇ ਲੱਗ ਜਾਣਗੇ ਆਖੇ, ਕੋਈ ਐਡੀ ਗੱਲ ਨਹੀਂ ਗੀ। ਇੱਕ ਗੱਲ ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਜ਼ਾਤੀ ਤੌਰ ਤੇ ਬਾਦਲ ਪਰਿਵਾਰ ਨਾਲ ਤੇ ਜਜ਼ਬਾਤੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ ਸੀ। ਹੁਣ ਅੱਜ ਤੋਂ ਬਾਅਦ ਤਾਂ ਜੇ ਅੱਗੇ ਕੀ ਬਣਦਾ, ਸਿਆਸਤ ਕਰਨੀ ਹੈ ਤੇ ਸਿਆਸਤ ਦੇ ਵਿੱਚ ਕੀ ਪਹਿਲੀ ਵਾਰੀ ਜ਼ਿੰਦਗੀ 'ਚ ਹੁਣ 52 ਸਾਲ ਤੋਂ ਬਾਅਦ ਸਿਆਸਤ ਸ਼ੁਰੂ ਕਰਨੀ ਹੈ। ਐਦੋਂ ਪਹਿਲਾਂ ਤਾਂ ਜ਼ਾਤੀ ਤੇ ਜਜ਼ਬਾਤੀ ਤੇ ਹੀ ਚੱਲੇ ਆ। ਇਸ ਕਰਕੇ ਪਰਮਾਤਮਾ ਕੀ ਕਰਾਉਂਦਾ ਕੀ ਨਹੀਂ ਕਰਾਉਂਦਾ, ਕੌਣ ਮਤਲਬ ਤੁਸੀਂ ਕਹਿੰਦੇ ਆ ਗਿਆ, ਕੌਣ ਆਇਆ, ਕੌਣ ਰਹੂਗਾ ਨਹੀਂ ਰਹੂਗਾ, ਮੈਂ ਕੋਈ ਜੋਤਸ਼ੀ ਤਾਂ ਹੈ ਨਹੀਂਗਾ, ਪਰ ਪਰਮਾਤਮਾ ਕਰੇ ਕੋਈ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਤਕੜਾ ਹੋਵੇ, ਇਹ ਮੇਰੀ ਦਿਲੀ ਇੱਛਾ ਹੈ।
ਜੀ, ਮੈਂ ਇੱਕ ਗੱਲ ਸਕਿਪ ਕਰ ਗਿਆ ਸੀ, ਉਹ ਪਿਛਲੇ ਐਪੀਸੋਡ ਨਾਲ ਜੁੜੀ ਹੋਈ ਹੈ। ਇੱਕ 2 ਫਰਵਰੀ 2017 ਦਾ ਰੌਲਾ ਪੈ ਰਿਹਾ, ਕਹਿੰਦੇ ਸੁਖਬੀਰ ਸਿੰਘ ਬਾਦਲ ਦੀ ਦਿੱਲੀ ਮੀਟਿੰਗ ਹੁੰਦੀ ਹੈ ਡੇਰਾ ਸੱਚਾ ਸੌਦਾ ਸਾਧ ਦੇ ਜਿਹੜੇ ਮੁਖੀ ਦੇ ਨਾਲ। ਉਸ ਵੇਲੇ ਤੁਹਾਨੂੰ ਯਾਦ ਹੈ ਕਿ ਤੁਸੀਂ ਕਿੱਥੇ ਸੀ? ਕਿਉਂਕਿ ਉਦੋਂ ਦੱਸਿਆ ਜਾ ਰਿਹਾ ਇਸ ਧਿਰ ਵੱਲੋਂ ਕਿ ਸੁਖਬੀਰ ਸਿੰਘ ਬਾਦਲ 2 ਫਰਵਰੀ ਨੂੰ ਪ੍ਰਚਾਰ ਕਰ ਰਹੇ ਸੀ, 3 ਫਰਵਰੀ ਨੂੰ ਦਰਬਾਰ ਸਾਹਿਬ ਸੀ।
ਦੇਖੋ, ਮੇਰੇ ਕੋਲੇ ਕੋਈ ਸਬੂਤ ਨਹੀਂ ਹੈ ਤੇ ਨਾ ਮੇਰੇ ਯਾਦ ਹੈ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਬੰਦੇ ਨੂੰ ਪਰਮਾਤਮਾ ਨੂੰ ਜਾਨ ਦੇਣੀ ਹੈ, ਝੂਠੀ ਗੱਲ ਕਦੇ ਨਹੀਂ ਕਰਨੀ ਚਾਹੀਦੀ, ਤੇ ਨਾ ਮੇਰੇ ਝੂਠ ਮਾਰਨ ਨਾਲ ਕੋਈ ਸੁਖਬੀਰ ਸਿੰਘ ਬਾਦਲ ਮਰਨ ਨਹੀਂ ਲੱਗਿਆ। ਮੈਂ ਤੁਹਾਨੂੰ ਸੱਚੀ ਗੱਲ ਦੱਸਦਾ। ਦੇਖੋ, ਇਹ ਤਾਂ ਰਿਕਾਰਡ ਦਾ ਹਿੱਸਾ ਹੋਊਗਾ। ਜੇ ਗੱਡੀਆਂ ਚੱਲਦੀਆਂ ਸੀ, ਲੌਗਬੁੱਕ ਹੋਣਗੀਆਂ ਗੱਡੀਆਂ ਦੀਆਂ, ਮਤਲਬ ਜੇ ਚੌਪਰ ਤੇ ਗਏ ਆ ਤਾਂ ਚੌਪਰ ਤੇ ਹੋਊਗਾ। ਜੇ ਉਹ ਬੰਦਾ ਇੰਨੀ ਗੱਲ ਠੋਕ ਕੇ ਕਹਿ ਰਿਹਾ ਤਾਂ ਇਹਦਾ ਮਤਲਬ ਇਹ ਤਾਂ ਰਿਕਾਰਡ ਕੱਢ ਲੂ, ਮੌਕੇ ਦੀ ਸਰਕਾਰ ਕੱਢ ਲੇ ਕੋਈ, ਉਹ ਆਪਦਾ ਪੇਸ਼ ਕਰਨ, ਹਨਾ। ਇਸ ਕਰਕੇ ਜੇ ਦਿਨੇ ਰੋਡ ਸ਼ੋਅ ਕਰਦੇ ਸੀ ਤਾਂ ਰਾਤ ਨੂੰ ਦਿੱਲੀ 9 ਵਜੇ ਪਹੁੰਚਣਾ ਤਾਂ ਕੋਈ ਵੱਡਾ ਕੰਮ ਹੈ ਨਹੀਂਗਾ। ਅਗਲੇ ਦਿਨ ਚੌਪਰ ਤੇ ਅੰਮ੍ਰਿਤਸਰ ਪਹੁੰਚਣਾ ਵੀ, ਜਹਾਜ਼ ਤੇ ਪਹੁੰਚਣਾ ਵੀ ਕੋਈ ਔਖਾ ਕੰਮ ਨਹੀਂਗਾ। ਪਰ ਮੈਨੂੰ ਉਸ ਚੀਜ਼ ਦਾ ਪਤਾ ਨਹੀਂ। ਮੈਂ ਤੁਹਾਨੂੰ ਐਵੇਂ ਜਿਹੜੀ ਗੱਲ ਪਤਾ ਨਾ ਹੋਵੇ ਐਵੇਂ ਬੰਦਾ ਆਹ ਮੀਟਿੰਗਾਂ ਦਾ ਮੈਨੂੰ ਪਤਾ ਹੈ ਨਾ, ਮੈਂ ਕਹਿਤਾ ਵੀ ਮੈਨੂੰ ਫੋਨ ਆਇਆ ਤੇ ਮੈਂ ਫੋਨ ਦੀ ਸਕਰੀਨ ਤੋੜ ਲਈ ਯਾਰ ਗੁੱਸੇ 'ਚ ਆ ਕੇ, ਜਦੋਂ ਫੋਨ ਮਾਰਿਆ ਮੇਜ਼ ਤੇ ਉਹ ਥੱਲੇ ਡਿੱਗ ਪਿਆ ਜਾ ਕੇ ਗਾਹਾਂ। ਮਤਲਬ ਜਿਹੜੀ ਗੱਲ ਮੇਰੇ ਨਾਲ ਵਾਪਰੀ ਹੈ ਤੇ ਮੇਰੇ ਸਾਹਮਣੇ ਆ ਕੇ ਕਹਿ ਲੈਣ।
ਇੱਕ ਗੱਲ ਹੋਰ ਦੀ ਚਰਚਾ ਹੈ ਕਿ
ਔਰ ਉਸੇ ਲੱਖੀ ਨੇ ਹੀ ਗੱਲ ਕਰਾਈ ਸੀ, ਮਤਲਬ ਲੱਖੀ ਨੇ ਗੱਡੀ ਚੋਂ ਗੱਲ ਕਰਾਈ ਸੀ।
ਅੱਛਾ, ਲੱਖੀ ਕੌਣ?
ਮਤਲਬ ਲੱਖੀ ਜੈਲਦਾਰ, ਜਿਨ੍ਹਾਂ ਦਾ ਨਾਮ ਪ੍ਰਦੀਪ ਲੈ ਰਿਹਾ ਕੁਦਰਤੀ।
ਲੱਖੀ ਹੰਡਿਆਇਆ।
ਹਾਂ, ਮਤਲਬ ਇਸ ਕਰਕੇ ਮੇਰੀ ਇਹ ਗੱਲ ਹੈ, ਜਿਹੜਾ ਮੇਰੇ ਨਾਲ ਵਾਪਰਿਆ ਉਹ ਮੈਂ ਠੋਕ ਕੇ ਕਹੂੰਗਾ, ਜਿਹੜਾ ਮੇਰੇ ਸਾਹਮਣੇ ਨਹੀਂ ਹੋਇਆ ਕਿਉਂ ਪਾਪਾਂ ਦੇ ਭਾਗੀਦਾਰ ਬਣਨਾ।
ਇੱਕ ਤਾਂ ਇਤਿਹਾਸ ਦੇ ਪੰਨਿਆਂ 'ਚ ਸਾਰਾ ਕੁਝ ਰਿਕਾਰਡ ਦੇ ਵਿੱਚ ਹੈ, ਕੋਈ ਮੰਨੇ ਨਾ ਮੰਨੇ ਵੱਖਰੀ ਗੱਲ ਹੈ, ਕੋਈ ਝੂਠ ਤੇ ਪਰਦਾ ਪਾ ਰਿਹਾ, ਕੋਈ ਕਹਿੰਦਾ ਮੈਂ ਹੀ ਸੱਚਾ। ਇੱਕ ਗੱਲ ਦੀ ਹੋਰ ਚਰਚਾ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦੀ ਲੀਡਰਸ਼ਿਪ ਕਹਿ ਰਹੀ ਹੈ ਕਿ ਸਾਰਾ ਕੁਝ ਅਸੀਂ ਤਾਂ ਸੱਤਾ ਤੋਂ ਬਾਹਰ ਹੋਇਆਂ ਨੂੰ ਇੰਨਾ ਸਮਾਂ ਹੋ ਗਿਆ, ਸਾਰਾ ਕੁਝ ਹੀ ਬਾਦਲ ਪਰਿਵਾਰ, ਸਾਰਾ ਕੁਝ ਹੀ ਸ਼੍ਰੋਮਣੀ ਅਕਾਲੀ ਦਲ ਨੇ ਥੋੜਾ ਵਿਗਾੜਿਆ। ਕਾਂਗਰਸ ਲੰਘ ਗਈ, aam aadmi party ਦੇ ਇੰਨੇ ਮਹੀਨੇ ਲੰਘ ਗਏ, ਉਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ।
ਸ਼੍ਰੋਮਣੀ ਅਕਾਲੀ ਦਲ ਬਾਕੀ ਪਾਰਟੀਆਂ ਵਾਂਗੂ ਪਾਰਟੀ ਨਹੀਂ ਹੈ, ਇਹ ਇੱਕ ਅਕਾਲੀ ਸੋਚ ਹੈ। ਗੁਰੂ ਗ੍ਰੰਥ ਸਾਹਿਬ 'ਚ ਉਤਪੰਨ ਹੋਏ ਸ਼ਬਦਾਂ ਦੇ ਵਿੱਚੋਂ ਅਕਾਲੀ ਨਿਕਲਿਆ, ਇਹ ਕੋਈ ਸਧਾਰਨ ਪਾਰਟੀ ਨਹੀਂ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੈਠ ਕੇ ਬਣੀ ਹੈ।
ਹੂੰ
ਇਹ ਇੱਕ ਗੱਲ ਸਮਝਣਾ ਪਊ, ਦੂਜੀਆਂ ਪਾਰਟੀਆਂ ਵਾਂਗੂ ਜੇ ਆਪਣੇ ਆਪ ਨੂੰ ਲੈਣਾ ਤੇ ਫਿਰ ਤਾਂ ਜੋ ਮਰਜ਼ੀ ਕਰ ਲਓ। ਇਸ ਕਰਕੇ ਇਹ ਗੱਲ ਨੂੰ ਸਮਝਣਾ ਪੈਣਾ ਹੈ ਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਣੀ ਹੋਈ ਪਾਰਟੀ ਹੈ ਔਰ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਸਿੱਖ ਪੰਥ ਨਾਲ ਧਰੋਹ ਦੀ ਗੱਲ ਆਊਗੀ, ਉੱਥੇ ਅਕਾਲੀ ਦਲ ਬਖਸ਼ਿਆ ਨਹੀਂ ਜਾਣਾ ਜਾਂ ਅਕਾਲੀ ਦਲ 'ਚ ਬੈਠਾ ਬੰਦਾ ਬਖਸ਼ਿਆ ਨਹੀਂ ਜਾਣਾ।
ਹੂੰ
ਇਸ ਕਰਕੇ ਇਹ ਗੱਲ ਸਮਝਣੀ ਪੈਣੀ ਹੈ।
ਹੂੰ
ਔਰ ਦੂਜੀ ਗੱਲ ਇਹ ਹੈ, 1996 ਤੋਂ ਬਾਦਲ ਪਰਿਵਾਰ ਜਿਹੜਾ ਉਹ ਪ੍ਰਧਾਨ ਬਣਿਆ।
ਜੀ।
ਪਹਿਲਾਂ ਵੱਡੇ ਬਾਦਲ ਸਾਹਿਬ ਬਣੇ, 2007 ਦੇ ਵਿੱਚ ਐਕਟਿੰਗ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣੇ, 2008 ਦੇ ਵਿੱਚ ਕੰਪਲੀਟ ਪ੍ਰਧਾਨ ਬਣ ਗਏ। ਯਾਰ ਜੇ ਮੰਨ ਲਓ ਫਿਰ ਜੇ ਸਵਾਲ ਜੇ ਅਕਾਲੀ ਦਲ ਚ ਆਉਣਗੇ ਤੇ ਕਿਹਦੇ ਤੇ ਆਉਣਗੇ?
ਹੂੰ
ਜਿਹੜੇ ਸਮਝੀ ਜਾਂਦੇ ਆ ਕਿ ਅਕਾਲੀ ਦਲ ਸਾਡੀ ਜ਼ਗੀਰ ਹੈ, ਉਹਨਾਂ ਤੇ ਹੀ ਆਊਗਾ ਨਾ, ਦੂਜੇ ਬੰਦੇ ਤੇ ਥੋੜੀ ਆਊਗਾ।
ਹੂੰ ਹੂੰ
ਕਿਸੇ ਨੇ ਇਹ ਥੋੜੀ ਕਹਿਤਾ ਵੀ ਭੂੰਦੜ ਸਾਹਿਬ ਨੇ ਇਹ ਫੈਸਲਾ ਕਿਉਂ ਕਰ ਲਿਆ ਵੋਟਾਂ ਦਾ, ਕਿਸੇ ਨੇ ਇਹ ਥੋੜੀ ਕਹਿਤਾ ਵੀ ਬਿਕਰਮ ਮਜੀਠੀਏ ਨੇ, ਕਿਉਂਕਿ 2-3 ਤਾਕਤਵਰ ਬੰਦੇ ਜੇ ਮੈਂ ਪਾਸੇ ਆਸੇ ਗਿਣਾ ਤੇ ਕਿਸੇ ਨੇ ਕਿਸੇ ਦਾ ਨਾਂ ਲਿਆ ਨਾਲ ਦੇ ਦਾ ਵੀ ਭਾਈ ਉਹਨੇ, ਕਿਉਂਕਿ ਜਿਹਨੇ ਸੌਦਾ ਕੀਤਾ, ਜਿਹੜਾ ਤਾਕਤਵਰ ਹੈ, ਜਿਹੜਾ ਸਾਰੀਆਂ ਗੱਲਾਂ ਦੇ ਫੈਸਲੇ ਕਰਦਾ, ਉਂਗਲ ਤਾਂ ਉਹਦੇ ਤੇ ਉੱਠਣੀ ਹੈ, ਹੋਰ ਕਿਸੇ ਤੇ ਕਿਹਦੇ ਤੇ ਉੱਠੂਗੀ?
ਹੂੰ ਹੂੰ ਹੁਣ ਤੱਕ ਜੋ ਹੋਇਆ ਸਾਰੀ ਗੱਲ ਸਮਝ ਆ ਰਹੀ ਹੈ ਕਿ ਡੇਰਿਆਂ ਨੇ ਬੇੜਾ ਗਰਕ ਕਰ ਦਿੱਤਾ ਸ਼੍ਰੋਮਣੀ ਅਕਾਲੀ ਦਲ ਦਾ, ਹਾਲ ਦੇਖਣਾ ਪੈ ਰਿਹਾ। ਤੇ ਪਰ ਕੀ ਆਉਣ ਵਾਲੇ ਭਵਿੱਖ ਦੇ ਵਿੱਚ ਤਾਂ ਇਹ ਤੁਸੀਂ ਵੱਖਰੇ ਚੱਲੋ ਜਾਂ ਇਕੱਠੇ ਹੋ ਜਾਂਦੇ ਆ ਕੱਲ ਨੂੰ, ਫਿਰ ਕੱਲ ਨੂੰ ਕਿਤੇ ਹੋਰ ਡੇਰਿਆਂ ਦੀ ਝਾਕ 'ਚ ਨਾ ਪੈ ਜੇ ਸ਼੍ਰੋਮਣੀ ਅਕਾਲੀ ਦਲ?
ਦੇਖੋ, ਦੋ ਗੱਲਾਂ ਹੈ। ਸੱਤਾ ਦੇ ਲਾਲਚ 'ਚ ਸਿਧਾਂਤ ਛੱਡ ਕੇ ਜਦੋਂ ਕੋਈ ਫੈਸਲਾ ਹੋਊਗਾ ਤਾਂ ਉਹਦੇ ਨਾਲ ਨੁਕਸਾਨ ਹੋਣਾ ਹੀ ਹੈ, ਕੋਈ ਵੀ ਪਾਰਟੀ ਹੈ।
ਹੂੰ
ਤੇ ਸਿੱਖੀ ਸਿਧਾਂਤਾਂ ਤੇ ਬਣੀ ਪਾਰਟੀ ਜਿਹੜੀ ਹੈ, ਉਹਨਾਂ ਤੇ ਉਂਗਲ ਉੱਠਣੀ ਉੱਠਣੀ ਹੈ। ਦੂਜੇ ਪਾਰਟੀਆਂ ਵਾਲੇ ਡੇਰਿਆਂ 'ਚ ਜਾਂਦੇ ਵੀ ਹੈ, ਡੇਰਿਆਂ ਤੋਂ ਵੋਟਾਂ ਵੀ ਮੰਗਦੇ ਆ, ਡੇਰਿਆਂ ਵਾਲਿਆਂ ਨਾਲ ਵਰਤਦੇ ਵੀ ਆ, ਉਹਨਾਂ ਦੀ ਗੱਲ ਇੱਕ ਵੱਖਰਾ ਮੁੱਦਾ ਹੈ।
ਹੂੰ
ਤੇ ਖਾਸ ਕਰਕੇ ਜਿਹਨੇ ਸ੍ਰੀ ਅਕਾਲ ਤਖਤ ਸਾਹਿਬ 'ਚ ਵਿਸ਼ਵਾਸ ਰੱਖਣਾ, ਉਹ ਉਹਨਾਂ ਤੇ ਤਾਂ ਉਂਗਲ ਉੱਠਣੀ ਉੱਠਣੀ, ਇਹਦੇ 'ਚ ਕੀ ਰੌਲਾ? ਇਸ ਕਰਕੇ ਮੈਂ ਇਹ ਕਿਸੇ ਨੂੰ ਵੀ ਮਾੜਾ ਕਹੀਏ ਚੰਗਾ ਕਹੀਏ, ਪਰ ਮੈਨੂੰ ਇਹ ਲੱਗਦਾ ਕਿ ਜਿਹੜੀ ਪਾਰਟੀ ਹੈ ਉਹਨੂੰ ਆਪਦੇ ਸਿਧਾਂਤਾਂ ਤੇ ਪਹਿਲਾਂ ਪਹਿਰਾ ਦੇਣਾ ਚਾਹੀਦਾ ਵੀ ਸਾਨੂੰ ਇਹ ਸਿਧਾਂਤ ਅਲਾਓ ਕਰਦੇ ਆ ਕਿ ਨਹੀਂ ਕਰਦੇ।
ਜੀ।
ਇਸ ਕਰਕੇ ਇਹਦੇ 'ਚ ਨਹੀਂ ਪੈਣਾ ਚਾਹੀਦਾ। ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ ਕਿ ਸਾਡੇ ਵੀ ਵੋਟਾਂ ਦੋ ਡੇਰਿਆਂ ਦੀਆਂ ਬਹੁਤ ਵੱਡੀਆਂ।
ਹੂੰ ਜੀ।
ਇੱਕ ਬੰਦੇ ਨੇ ਪ੍ਰੋਗਰਾਮ ਬਣਾ ਲਿਆ ਵੀ ਫਲਾਣੇ ਆਪਾਂ ਡੇਰੇ ਤੇ ਜਾਣਾ ਹੈ, ਤੇ ਜਦੋਂ ਮੈਨੂੰ ਪਤਾ ਲੱਗਿਆ, ਮੈਂ ਕਿਹਾ ਮੈਂ ਨਹੀਂ ਜਾਣਾ।
ਹੂੰ
ਕਹਿੰਦੇ ਜੀ 17,000 ਵੋਟ ਹੈ ਔਰ ਜਦੋਂ ਕਮੇਟੀ ਫੈਸਲਾ ਕਰ ਲੈਂਦੀ ਹੈ ਸਾਰੀ ਇੱਕ ਪਾਸੇ ਪੈਂਦੀ ਹੈ। ਮੈਂ ਕਿਹਾ ਮੈਨੂੰ 5 ਪੈਣ ਤੇ ਭਾਵੇਂ 50 ਪੈਣ, ਸ਼੍ਰੀ ਅਕਾਲ ਤਖਤ ਸਾਹਿਬ ਦਾ ਉਹਨਾਂ ਦਾ ਹੁਕਮਨਾਮਾ ਉਲਟਾ, ਮੈਂ ਨਹੀਂ ਜਾਣਾ।
ਇਹ ਕਿਹੜੇ ਹਲਕੇ ਦੇ?
ਆ ਇਸੇ ਰਾਜਪੁਰੇ ਦੀ ਗੱਲ ਕਰ ਰਹੇ ਹਾਂ।
ਰਾਜਪੁਰੇ।
ਮਤਲਬ ਮੈਂ ਚਲੋ ਨਾਂ ਲੈ ਕੇ ਨਹੀਂ ਪ੍ਰਚਾਰਨਾ ਚਾਹੁੰਦਾ ਔਰ ਦੂਜਾ ਇਸ ਕਰਕੇ ਮੈਂ ਇੱਕ ਬੇਨਤੀ ਕਰਾਂ ਕਿ ਸਾਨੂੰ ਸਿਧਾਂਤ ਨਹੀਂ ਛੱਡਣੇ ਚਾਹੀਦੇ। ਮੈਨੂੰ 15,000 ਰੁਪਈਆ ਹੋ ਸਕਦਾ, ਚੱਲ 17 18 ਪੈ ਜਾਂਦੀ, ਫਿਰ ਕੀ ਹੋ ਜਾਂਦਾ?
ਤੁਸੀਂ ਤਾਂ ਸਟੈਂਡ ਲੈ ਲਿਆ ਕਿ ਮੈਂ ਆਪਦੀਆਂ ਵੋਟਾਂ ਖਰਾਬ ਹੁੰਦੀਆਂ ਹੋਈ ਜਾਣ, ਮੇਰੀ ਜ਼ਮਾਨਤ ਜ਼ਬਤ ਹੁੰਦੀ ਹੈ, ਆਪਾਂ ਤਾਂ ਜਾਣਾ ਨਹੀਂ ਡੇਰੇ ਤੇ। ਪਰ ਤੁਹਾਡੇ ਨਾਲ ਅੱਜ ਜਿਹੜੇ ਮੋਢਿਆਂ ਨਾਲ ਮੋਢਾ ਲਾਈ ਖੜੇ ਆ, ਉਹਨਾਂ ਨੇ ਤਾਂ ਡੇਰਿਆਂ ਦੇ ਬਹੁਤ ਚੱਕਰ ਕੱਢੇ ਆ।
ਦੇਖੋ, ਮੈਂ ਇਹੀ ਤਾਂ ਫਿਰ ਅਸੂਲਾਂ ਦੀ ਗੱਲ ਆ ਨਾ, ਜੇ ਉਹਨਾਂ ਨੇ ਵੀ ਕੱਢੇ ਹੋਣਗੇ ਤੇ ਫਿਰ ਕਿੰਨੇ ਕੁ ਕੁਛ ਅਸੀਂ ਪਾ ਲਿਆ ਕੁਛ। ਜੇ ਅੱਜ ਅਸੀਂ ਮਾਫੀ ਮੰਗਣ ਗਏ ਆ, ਕਾਹਦੀ ਮੰਗਣ ਗਏ ਆ? ਇਸੇ ਗੱਲਾਂ ਦੀ ਤਾਂ ਮੰਗਣ ਗਏ ਆ, ਇਸੇ ਗੱਲ ਦਾ ਤਾਂ ਅਸੀਂ ਗੁਨਾਹ ਕਬੂਲੇ ਆ, ਹੋਰ ਕੀ ਹੈਗਾ ਇਹ? ਇਸ ਕਰਕੇ ਗਲਤ ਹੈ ਗੱਲ। ਹਾਲਾਤ ਹੀ ਉਤਪੰਨ ਐਸੇ ਨਹੀਂ ਹੋਣੇ ਚਾਹੀਦੇ ਸੀ ਜਿਹੜੇ ਅਸੀਂ ਖੁਦ ਕਰ ਲਿਆ। ਜੇ ਮੈਂ ਸਮਝਦਾ ਕਿ ਸਹੀ ਤਰੀਕੇ ਨਾਲ ਨਜਿੱਠਿਆ ਜਾਂਦਾ ਤੇ ਇਹ ਸਾਰਾ ਕੁਝ ਪਹਿਲਾਂ ਹੀ ਬਹੁਤ ਸਹੀ ਤਰੀਕੇ ਨਾਲ ਨਜਿੱਠਿਆ ਜਾ ਸਕਦਾ ਸੀ ਔਰ ਇਹੋ ਜਿਹੇ ਬਖੇੜੇ ਪੈਣੇ ਨਹੀਂ ਸੀ।
ਤੁਸੀਂ ਸਮਾਂ ਕੱਢ ਕੇ ਆਪਣੀ ਗੱਲਬਾਤ ਰੱਖੀ ਹੈ ਜੀ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ, ਬਹੁਤ ਧੰਨਵਾਦ।
ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਸ ਬਾਗੀ ਧੜੇ ਦੇ ਵਿੱਚੋਂ ਇੱਕ ਆਗੂ ਚਰਨਜੀਤ ਸਿੰਘ ਬਰਾੜ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ ਔਰ ਕਹਿ ਦਿੱਤਾ ਹੈ, ਦੋ ਤਿੰਨ ਗੱਲਾਂ ਇਹਨਾਂ ਨੇ ਆਪਣੀ ਜ਼ੁਬਾਨੀ ਦੱਸੀਆਂ ਨੇ, ਜਿਹੜੇ ਕਹਿੰਦੇ ਕਿ ਮੈਂ ਖੁਦ ਉਸ ਚੀਜ਼ ਦਾ ਗਵਾਹ ਜਾਂ ਅਸੀਂ ਮੀਟਿੰਗਾਂ ਕਰਾਉਂਦੇ ਰਹੇ ਹਾਂ। ਜਦੋਂ ਨਾਤਾ ਹੀ ਟੁੱਟ ਗਿਆ ਸੀ ਹੁਕਮਨਾਮੇ ਤੋਂ ਬਾਅਦ, ਫਿਰ ਵੀ ਡੇਰੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਨਾਤਾ ਜੁੜਿਆ ਰਿਹਾ। ਉਹ ਕਿਉਂ ਜੁੜਿਆ ਰਿਹਾ, ਇਸ ਨੂੰ ਹਾਲਾਂਕਿ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਜਿਹੜੇ ਸਮਰਥਕ ਨੇ ਜਾਂ ਉਹਨਾਂ ਦੇ ਸਾਥੀ ਲੀਡਰ ਨੇ, ਉਹ ਮੰਨਣ ਨੂੰ ਹਾਲੇ ਵੀ ਤਿਆਰ ਨਹੀਂ। ਹੁਣ ਸੱਚ ਕੀ ਹੈ, ਝੂਠ ਕੀ ਹੈ, ਜਿਵੇਂ ਗੱਲਾਂ ਪਬਲਿਕ ਡੋਮੇਨ 'ਚ ਹੌਲੀ-ਹੌਲੀ ਆ ਰਹੀਆਂ ਨੇ, ਉਸ ਦੇ ਨਾਲ ਤੁਸੀਂ ਖੁਦ ਵੀ ਨਿਤਾਰਾ ਕਰ ਸਕਦੇ ਹੋ ਤੇ ਸੱਚ ਕੌਣ ਬੋਲ ਰਿਹਾ ਤੇ ਝੂਠ ਕੌਣ ਬੋਲ ਰਿਹਾ।